ਇਹ ਨਹੀਂ ਚਾਹੁੰਦੇ ਕਿ ਬੰਦੀ ਸਿੰਘ ਬਾਹਰ ਆਉਣ, ਕਾਨੂੰਨ ਦੀਆਂ ਜਿਹੜੀਆਂ ਧੱਜੀਆਂ ਨੇ ਇਹ ਉਡਾ ਰਹੇ ਨੇ। ਬੰਦੀ ਸਿੰਘਾਂ ਦੇ ਮਾਮਲੇ ਉੱਤੇ ਆਪਾਂ ਮਿਨੋਰਟੀਆਂ ਘੱਟ ਗਿਣਤੀ ਦੇ ਵਿੱਚ ਆਉਂਦੇ ਹਾਂ, ਸਾਨੂੰ ਇਹ ਦਬਾ ਕੇ, ਸਾਨੂੰ ਇਹ ਕੁੱਟਮਾਰ ਕਰਕੇ, ਸਾਡੇ ਉੱਤੇ ਕੇਸ ਪਾ ਕੇ ਸਾਨੂੰ ਇਹ ਰਿਲੀਫ ਨਹੀਂ ਦੇਣਾ ਚਾਹੁੰਦੇ। ਜੇ ਕਿਸ਼ੋਰੀ ਲਾਲ ਵਰਗਿਆਂ ਨੂੰ ਛੱਡਿਆ ਜਾ ਸਕਦਾ ਤੇ ਬੰਦੀ ਸਿੰਘਾਂ ਨੂੰ ਕਿਉਂ ਨਹੀਂ ਛੱਡਿਆ ਜਾ ਸਕਦਾ, ਜਿਨ੍ਹਾਂ ਨੂੰ 7 ਫਾਂਸੀਆਂ ਹੋਈਆਂ ਸੀ?
ਛੱਡਿਆ ਜਾ ਬਿਲਕੁਲ। ਹਾਂ।
ਜਿਹੜਾ ਪੰਜਾਬ ਦੇ ਉੱਤੇ ਚੜ੍ਹ ਕੇ ਹੈ ਉਹਦਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਡਟਵਾਂ ਵਿਰੋਧ ਕੀਤਾ, ਠੋਕ ਕੇ ਕੀਤਾ, ਤੇ ਅਸੀਂ ਉਹ ਆਪਦੇ ਕਾਮਯਾਬ ਰਿਹਾ ਸੀ, ਇਹਨਾਂ ਨੂੰ ਕਿਸੇ ਨੂੰ ਵੀ ਸੁੱਕਾ ਨਹੀਂ ਜੇ ਜਾਣ ਦਿੱਤਾ।
ਹੂੰ
ਭਗਵੰਤ ਮਾਨ ਔਰ ਕੇਜਰੀਵਾਲ ਦੋ, ਜਿਹੜਾ ਇਹਦਾ ਮਾਸਟਰਮਾਈਂਡ ਹੈ, ਕਦੇ ਵੀ ਇਹ ਸਿੱਖਾਂ ਦਾ ਭਲਾ ਨਹੀਂ ਚਾਹੁਣਗੇ। ਜਦੋਂ ਇਹ ਸਰਕਾਰ ਦੀ ਗੱਲਬਾਤ ਜਦੋਂ ਦੇਖ ਲਿਆ ਵੀ ਸਰਕਾਰ, ਕੇਂਦਰ ਸਰਕਾਰ ਤੇ ਇਹ ਦੋਨੇ ਇਕੱਠੇ ਰਲੇ ਹੋਏ ਨੇ, ਸਾਡਾ ਜਿਹੜਾ ਸੰਘਰਸ਼ ਨੂੰ ਇਹ ਡੋਬਣਾ ਚਾਹੁੰਦੇ ਨੇ।
ਹੂੰ
ਇਲੈਕਟ੍ਰੋਨਿਕ ਮੀਡੀਆ ਪਹੁੰਚਿਆ ਹੋਇਆ ਸੀ, ਪੱਤਰਕਾਰ ਪਹੁੰਚੇ ਹੋਏ ਸੀ, ਉਹਨਾਂ ਨਾਲ ਵੀ ਧੱਕਾ ਮੁੱਕੀ ਹੋਈ ਹੈ। ਸਰਕਾਰ ਨੇ ਉਹੀ ਕੁਛ ਕੀਤਾ ਜੋ ਪਹਿਲਾਂ ਕਰਦੀ ਸੀ ਸਰਕਾਰ, ਜੋ ਪਹਿਲਾਂ ਗਵਰਨਰ ਰਾਜ ਵੇਲੇ ਰਿਹਾ, ਕੈਪਟਨ ਅਮਰਿੰਦਰ ਵੇਲੇ ਰਿਹਾ, ਬੇਅੰਤ ਸਿੰਘ ਵੇਲੇ ਰਿਹਾ।
ਹੂੰ ਜੀ ਜੀ ਹੂੰ।
ਇਹਨਾਂ ਨੇ ਸਾਡੀ ਬੇਇੱਜ਼ਤੀ ਵੀ ਕੀਤੀ, ਸਾਨੂੰ ਇਹ ਵੀ ਕਿਹਾ ਵੀ ਤੁਹਾਡੇ ਉੱਤੇ ਪਰਚਾ ਦਰਜ ਕਰਨ ਲੱਗਿਆ, ਜਿਹੜੇ ਤੁਸੀਂ ਆਏ ਸੀਗੇ ਇਹਨੇ ਤੁਹਾਡੇ ਉੱਤੇ ਪਰਚਾ ਦਰਜ ਹੋਊਗਾ ਤੇ ਤੁਹਾਨੂੰ ਜੇਲ੍ਹ ਦਾਖਲ ਕਰਨ ਲੱਗਿਆ, ਦੱਸੋ ਕੀ ਕਰੀਏ।
ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾਲ ਭਾਈ ਗੋਪਾਲ ਸਿੰਘ ਜੀ ਸਿੱਧੂ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸਟੇਟ ਪ੍ਰਧਾਨ ਤੇ ਪਾਰਟੀ ਦੇ ਸਪੋਕਸਪਰਸਨ ਵੀ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਗੱਲਬਾਤ ਕਰਾਂਗੇ ਜੋ ਪਿਛਲੇ ਦਿਨੀ 7 ਜਨਵਰੀ ਨੂੰ YPS ਚੌਂਕ ਜੋ ਲੱਗਾ ਹੋਇਆ ਧਰਨਾ ਬੰਦੀ ਸਿੰਘਾਂ ਦੇ ਲਈ, ਲਗਭਗ 2 ਸਾਲ ਹੋ ਗਏ ਆ ਜੀ, ਉਸ ਬੰਦੀ ਸਿੰਘਾਂ ਦੇ ਲਈ ਇੱਕ ਮਾਰਚ ਰੱਖਿਆ ਗਿਆ ਸੀ। ਉਸ ਮਾਰਚ ਦੇ ਵਿੱਚ ਮੁੱਖ ਮੰਤਰੀ ਦੀ ਰਿਹਾਇਸ਼ ਤੇ ਜਾ ਕੇ ਮੁੱਖ ਮੰਤਰੀ ਨੂੰ ਮਿਲਣਾ, ਉਹਨਾਂ ਨੂੰ ਮੰਗ ਪੱਤਰ ਦੇਣ ਦੀ ਗੱਲਬਾਤ ਸੀ, ਪਰ ਸਰਕਾਰ ਨੇ ਸਭ ਕੁਝ ਨਾਕਾਮ ਕਰ ਦਿੱਤਾ। ਜਿਹੜੀਆਂ ਸੰਗਤਾਂ ਆ ਰਹੀਆਂ ਸਨ ਉਹਨਾਂ ਨੂੰ ਰਾਹ 'ਚ ਰੋਕ ਲਿਆ ਗਿਆ ਔਰ ਉਹਨਾਂ ਸੰਗਤਾਂ ਤੇ ਕੇਸ ਪਾਏ ਗਏ ਜਾਂ ਉਹਨਾਂ ਨੂੰ ਨਜ਼ਰਬੰਦ ਕਰ ਲਿਆ ਗਿਆ, ਤੇ ਜਿਹੜੇ ਵੀਰ ਗਏ ਉਹਨਾਂ ਨੂੰ ਲਾਠੀਚਾਰਜ ਕੀਤਾ ਗਿਆ, ਅਰੈਸਟ ਕਰਕੇ ਉਹਨਾਂ ਨੂੰ ਬੰਦੀ ਬਣਾ ਲਿਆ ਗਿਆ। ਪਰ ਕੁਝ ਸ਼ਖਸ ਇਹ ਵੀ ਜੀ ਨੇ ਜਿਹੜੇ ਮੁੱਖ ਮੰਤਰੀ ਦੀ ਰਿਹਾਇਸ਼ ਤੇ ਪਹੁੰਚੇ, ਜਿਨ੍ਹਾਂ ਨੇ ਪ੍ਰੋਟੈਸਟ ਵੀ ਕੀਤਾ ਔਰ ਮੁੱਖ ਮੰਤਰੀ ਭਗਵੰਤ ਮਾਨ ਤੱਕ ਆਪਣੀ ਗੱਲ ਪਹੁੰਚਾ ਕੇ ਆਏ ਆ। ਉਹ ਸ਼ਖਸ ਸਾਡੇ ਨਾਲ ਸਰਦਾਰ ਗੋਪਾਲ ਸਿੰਘ ਜੀ ਸਿੱਧੂ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸਪੋਕਸਪਰਸਨ ਸਾਡੇ ਨਾਲ ਜੁੜੇ ਆ, ਗੱਲਬਾਤ ਕਰਦੇ ਆ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
7 ਜਨਵਰੀ ਨੂੰ ਜਿੱਥੇ ਸਾਰੀ ਪੁਲਿਸ ਨੇ ਪੰਜਾਬ ਦੇ ਜਿੰਨੇ ਬਸ਼ਿੰਦੇ ਆ ਰਹੇ ਸੀ ਇੱਥੇ ਵਾਈਪੀਐਸ ਚੌਕ, ਸਾਰੇ ਨੂੰ ਉਲਝਾ ਕੇ ਰੱਖਿਆ, ਤੁਹਾਡੇ ਘਰ ਹੀ ਪੁਲਿਸ ਆਈ ਤੇ ਤੁਸੀਂ ਕਿਵੇਂ ਉਹ ਮੁੱਖ ਮੰਤਰੀ ਦੀ ਰਿਹਾਇਸ਼ ਤੇ ਪਹੁੰਚੇ, ਪਹਿਲਾਂ ਤੇ ਇਹ ਦੱਸ ਦਿਓ, ਫਿਰ ਤੁਹਾਡੇ ਨਾਲ ਕਿਹੜੀਆਂ-ਕਿਹੜੀਆਂ ਕਠਿਨਾਈਆਂ ਆਈਆਂ ਔਰ ਕੀ ਕੁਝ ਤੁਹਾਡੇ ਨਾਲ ਹੋਇਆ, ਉਹ ਸਾਰਾ ਜੋ ਘਟਨਾਕ੍ਰਮ ਹੋਇਆ ਉਹ ਜ਼ਰੂਰ ਇੱਕ ਵਾਰੀ ਦਰਸ਼ਕਾਂ ਨਾਲ ਸਾਂਝਾ ਕਰੋ।
ਮੈਂ ਸਰਦਾਰ ਬੇਅੰਤ ਸਿੰਘ ਜੀ ਸੇਖੋਂ ਸਾਹਿਬ, ਮੈਂ ਆਪ ਜੀ ਦਾ ਤੇ ਆਪ ਜੀ ਤੋਂ ਜੋ ਟੈਲੀਵਿਜ਼ਨ ਦਾ ਸਾਨੂੰ ਦੇਖਣ ਤੇ ਸੁਣਨ ਵਾਲਿਆਂ ਨੂੰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਪ੍ਰਵਾਨ ਹੋਵੇ ਜੀ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਖਾਲਸਾ ਫਤਿਹ ਜੀ।
ਮੇਰੀ ਖਾਲਸਾ ਜੀ ਫਤਿਹ। ਗੱਲ ਇਹ ਸੀ ਜੀ, ਬੰਦੀ ਸਿੰਘਾਂ ਦਾ ਜੋ ਮੋਰਚਾ ਲੱਗਿਆ ਉਹ ਅੱਜ ਦਾ ਨਹੀਂ ਲੱਗਿਆ, ਇਹ 2 ਸਾਲ ਹੋ ਗਏ ਨੇ, ਕੰਪਲੀਟਡ ਹੋ ਗਏ ਨੇ। ਉਸ ਤੋਂ ਪਹਿਲਾਂ ਵੀ ਮੋਰਚੇ ਬੰਦੀ ਸਿੰਘਾਂ ਵਾਸਤੇ ਲੱਗੇ ਸੀ। ਉਸ ਟਾਈਮ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਸੀ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਹੁਣ ਇਹਦੀ ਸਰਕਾਰ ਹੈ। ਸਰਕਾਰਾਂ ਨੇ ਹਮੇਸ਼ਾ ਹੀ ਸਾਨੂੰ ਸਿੱਖਾਂ ਨੂੰ ਲਾਰਿਆਂ ਦੇ ਵਿੱਚ ਰੱਖਿਆ।
ਬਿਲਕੁਲ
ਸਿੱਖਾਂ ਨੇ ਦੇ ਨਾਲ ਇਹਨਾਂ ਨੇ ਬੈਠ ਕੇ ਗੱਲ ਹੀ ਨਹੀਂ ਕੀਤੀ ਕਿਸੇ ਚੀਫ ਮਿਨਿਸਟਰ ਨੇ।
ਜੀ।
ਇਹ ਜੇ ਇਹਨਾਂ ਤੱਕ ਗੱਲ ਕਰਦੇ ਸੀ, ਸਾਨੂੰ ਇਹ ਜਿਹੜੇ ਇਹਨਾਂ ਨੂੰ ਇਹ ਅੱਤਵਾਦੀ ਦੱਸਦੇ ਸੀਗੇ ਬੰਦੀ ਸਿੰਘਾਂ ਨੂੰ, ਚਾਹੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਹੋਣ, ਚਾਹੇ ਕੈਪਟਨ ਅਮਰਿੰਦਰ ਸਿੰਘ ਜੀ ਹੋਣ, ਚਾਹੇ ਇਹ ਹੋਣ।
ਜੀ।
ਸਾਡੀਆਂ ਆਲ ਪਾਰਟੀ ਮੀਟਿੰਗਾਂ ਵੀ ਹੋਈਆਂ, ਡੈਪੂਟੇਸ਼ਨ ਵੀ ਜਾਂਦੇ ਰਹੇ, ਮੈਂ ਪ੍ਰਕਾਸ਼ ਸਿੰਘ ਬਾਦਲ ਦੀ ਰਿਹਾਇਸ਼ ਤੇ ਸੀ ਮਿਲਦੇ ਰਹੇ। ਸਾਰਿਆਂ ਨੇ, ਅਸੀਂ ਨਹੀਂ ਇਕੱਲੇ ਨਹੀਂ, ਸਾਰੇ ਵੱਖ-ਵੱਖ ਜਥੇਬੰਦੀਆਂ ਇਕੱਠੀਆਂ ਹੋ ਕੇ ਮਿਲਦੀਆਂ ਰਹੀਆਂ, ਜਿਹਦੇ ਵਿੱਚ ਸਿਵਾਏ ਲਾਰਿਆਂ ਤੋਂ ਬਿਨਾਂ, ਧੋਖਾ ਦੇਣ ਤੋਂ ਬਗੈਰ ਇਹਨਾਂ ਨੇ ਕੋਈ ਗੱਲ ਨਹੀਂ ਛੱਡੀ ਕੀਤੀ।
ਜੀ। ਜੀ ਜੀ।
ਇੰਝ ਹੋ ਜੂ ਜੀ, ਅਸੀਂ ਕੋਰਟ ਦਾ ਦਰਵਾਜ਼ਾ ਸਾਰਾ ਕੁਝ ਕਰ ਲਵਾਂਗੇ, ਐਦਾਂ ਕਰ ਲਓ ਜੀ, ਵਕੀਲ ਕਰ ਲਓ ਜੀ, ਪੈਸੇ ਅਸੀਂ ਦੇ ਦਿੰਦੇ ਹਾਂ ਜੀ, ਅਸੀਂ ਆਲਰੇਡੀ ਵਕੀਲ ਕੀਤੇ ਹੋਏ ਨੇ। ਕੀਤਾ ਇਹਨਾਂ ਨੇ ਕੁਝ ਨਹੀਂ ਸੀ ਹੈਗਾ ਜੀ, ਸਿਵਾਏ ਇਹਨਾਂ ਨੇ ਲਾਰੇ ਲਾ ਕੇ ਰੱਖੇ।
ਜੀ।
ਤੇ ਇਹ ਨਹੀਂ ਚਾਹੁੰਦੇ ਕਿ ਬੰਦੀ ਸਿੰਘ ਬਾਹਰ ਆਉਣ। ਕਾਨੂੰਨ ਦੀਆਂ ਜਿਹੜੀਆਂ ਧੱਜੀਆਂ ਨੇ ਇਹ ਉਡਾ ਰਹੇ ਨੇ।
ਜੀ।
ਕੋਈ ਇਹਦੇ ਵਿੱਚੋਂ ਕੋਈ ਸੌਦਾ ਸਾਧ ਹੋਵੇ, ਆਸ਼ਾ ਰਾਮ ਹੋਵੇ, ਰੇਪ ਕੇਸ ਵਾਲੇ ਹੋਣ, ਉਹਨਾਂ ਨੂੰ ਪਰੋਲ ਉਹਦੀ ਦਬਾ ਦਿੰਦੇ, ਨਾ ਇਹ ਵਿਰੋਧ ਕਰਨ। ਕੋਈ ਵੀ ਚਾਹੇ ਪੰਜਾਬ ਦੀ ਸਰਕਾਰ ਹੋਵੇ, ਚਾਹੇ ਹਰਿਆਣਾ ਹੋਵੇ ਜਾਂ ਕੋਈ ਹੋਰ ਸਟੇਟ ਦੀ ਹੋਵੇ, ਨਹੀਂ ਕਰਦੀਆਂ। ਬੰਦੀ ਸਿੰਘਾਂ ਦੇ ਮਾਮਲੇ ਉੱਤੇ ਆਪਾਂ ਮਿਨੋਰਟੀਆਂ ਘੱਟ ਗਿਣਤੀ ਦੇ ਵਿੱਚ ਆਉਂਦੇ ਹਾਂ, ਸਾਨੂੰ ਇਹ ਦਬਾ ਕੇ, ਸਾਨੂੰ ਇਹ ਕੁੱਟਮਾਰ ਕਰਕੇ, ਸਾਡੇ ਉੱਤੇ ਕੇਸ ਪਾ ਕੇ ਸਾਨੂੰ ਇਹ ਰਿਲੀਫ ਨਹੀਂ ਦੇਣਾ ਚਾਹੁੰਦੇ। ਇਹ ਪੱਕਿਆਂ ਤੌਰ ਤੇ ਬੰਦ ਕਰਨਾ ਚਾਹੁੰਦੇ ਨੇ।
ਜੀ।
ਜੇ ਕਿਸ਼ੋਰੀ ਲਾਲ ਵਰਗਿਆਂ ਨੂੰ ਛੱਡਿਆ ਜਾ ਸਕਦਾ ਤੇ ਬੰਦੀ ਸਿੰਘਾਂ ਨੂੰ ਕਿਉਂ ਨਹੀਂ ਛੱਡਿਆ ਜਾ ਸਕਦਾ, ਜਿਨ੍ਹਾਂ ਨੂੰ 7 ਫਾਂਸੀਆਂ ਹੋਈਆਂ ਸੀ।
ਛੱਡਿਆ ਜਾ ਬਿਲਕੁਲ। ਹਾਂ, ਬਾਨੋ ਦੇ ਉਹ ਜਿਹੜੇ ਹੈਗੇ ਆ ਕਾਤਲ ਛੱਡੇ ਜਾ ਸਕਦੇ ਆ।
ਬਾਨੋ ਦੇ ਜਿਹੜੇ ਦੇਖੋ ਜੀ, ਉਹਦਾ ਪਰਿਵਾਰ ਹੀ ਮਾਰ ਦਿੱਤਾ ਗਿਆ ਸੀ, 13 ਬੰਦੇ ਸੀ, 14 ਬੰਦੇ ਜੀ, ਉਹਨਾਂ ਗੈਂਗ ਰੇਪ ਵੀ ਕੀਤਾ ਜੀ, ਉਹ ਸਾਰਿਆਂ ਨੂੰ ਸਜ਼ਾ ਹੋਈ, ਛੱਡੇ ਜੀ। ਉਹ ਤਾਂ ਸੁਪਰੀਮ ਕੋਰਟ ਨੇ ਸਮੋਟੋ ਲੈ ਲਿਆ ਜੀ।
ਜੀ
ਚੰਦਰਚੂੜ ਚੱਕ ਜੀ, ਜੋ ਸਾਡੇ ਚੰਦਰਚੂੜ ਜੀ ਚੀਫ ਜਸਟਿਸ ਸੀਗੇ ਡੀਵਾਈ ਜੀ, ਉਹਨਾਂ ਨੇ ਸਮੋਟੋ ਲੈ ਕੇ ਉਹਨਾਂ ਨੇ ਸਰਕਾਰ ਨੂੰ ਘੇਰੇ ਪੁੱਛਿਆ, ਉਹਨਾਂ ਨੇ ਜੇਲ੍ਹ ਸੁਪਰਡੈਂਟ ਤੋਂ ਲੈ ਕੇ ਚੀਫ ਮਿਨਿਸਟਰ ਤੱਕ ਜਵਾਬ ਤਲਬੀ ਹੋਈ ਸਰਕਾਰ ਦੀ ਨੇ, ਕੇਂਦਰ ਦੀ ਨੇ, ਸਟੇਟ ਦੀ। ਉਹ ਤਾਂ ਕਿਤੇ ਦੁਬਾਰੇ ਕਿਤੇ ਮਤਲਬ ਤਾਂ ਦੁਬਾਰੇ ਉਹ ਸ਼ੁਰੂਆਤ ਹੋਈ ਹੈ ਤੇ ਨਵੇਂ ਸਿਰੇ ਦੇ ਉੱਤੋਂ ਦੁਬਾਰੇ ਉਹ ਦੁਬਾਰੇ ਇਹਨਾਂ ਨੂੰ ਸਰੈਂਡਰ ਕਰਨਾ ਪਿਆ ਜੀ।
ਜੀ। ਜੀ। ਭਾਈ ਸਾਹਿਬ, ਜਿਹੜਾ ਪਰ 7 ਜਨਵਰੀ ਨੂੰ ਤੁਹਾਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਮੈਂ ਸੁਣਿਆ ਵੀ ਇਸ ਘਰ ਤੇ ਵੀ ਉਹਨਾਂ ਨੇ ਛਾਪੇ ਮਾਰੇ ਆ ਨਾ, ਸਵੇਰੇ 4 ਵਜੇ ਆ ਗਏ, ਪਰ ਤੁਸੀਂ ਪਹਿਲੇ ਹੀ ਇੱਥੋਂ ਕਿਤੇ ਚਲੇ ਗਏ ਸੀ ਜਾਂ ਕੀ ਕੀ ਬਣਿਆ ਉਸ ਦਿਨ?
ਸੇਖੋਂ ਸਾਹਿਬ ਦੇਖੋ ਜੀ, ਸਾਡਾ ਪ੍ਰੋਟੈਸਟ ਅਸੀਂ ਨੇ ਦੇਖੋ ਜੀ ਹਰ ਸਰਕਾਰ ਦੇ ਖਿਲਾਫ ਲੜਿਆ, ਹਰ ਚੀਫ ਮਿਨਿਸਟਰ ਦੇ ਖਿਲਾਫ, ਹਰੇਕ ਪ੍ਰਧਾਨ ਮੰਤਰੀ ਦੇ ਖਿਲਾਫ, ਜਿਹੜਾ ਪੰਜਾਬ ਦੇ ਉੱਤੇ ਚੜ੍ਹ ਕੇ ਹੈ ਉਹਦਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਡਟਵਾਂ ਵਿਰੋਧ ਕੀਤਾ, ਠੋਕ ਕੇ ਕੀਤਾ ਤੇ ਅਸੀਂ ਉਹ ਆਪਦੇ ਕਾਮਯਾਬ ਰਹੇ।
ਜੀ।
ਅਸੀਂ ਇਹਨਾਂ ਨੂੰ ਕਿਸੇ ਨੂੰ ਵੀ ਸੁੱਕਾ ਨਹੀਂ ਜੇ ਜਾਣ ਦਿੱਤਾ। ਜੇ ਸਾਡੇ ਉੱਤੇ ਚੜ੍ਹ ਕੇ ਆਏ ਨੇ ਤਾਂ ਇਹਨੂੰ ਦੱਸ ਦਿੱਤਾ ਵੀ ਸਿੱਖ ਜਿਉਂਦੇ ਹੈਗੇ ਨੇ, ਸਾਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿਉਂਦੀ ਹੈਗੀ ਹੈ।
ਜੀ।
ਅਸੀਂ ਫਿਰ ਆਪਦੀ ਹੋਂਦ ਦਿਖਾ ਦਿੰਦੇ ਹੁੰਦੇ ਹਾਂ ਇਸ ਗੱਲ ਨੂੰ। ਅਸੀਂ ਜੇ ਸਰਕਾਰ ਇਸ ਤਰੀਕੇ ਦੀ ਕਬੱਡੀ ਖੇਡਦੀ ਹੈ ਤਾਂ ਫਿਰ ਸਾਨੂੰ ਰੋਕਣਾ ਵੀ ਆਉਂਦਾ ਹੁੰਦਾ ਪਲੇਅਰਾਂ ਨੂੰ ਤੇ ਸਾਨੂੰ ਡੱਕਣਾ ਵੀ ਆਉਂਦਾ ਹੁੰਦਾ। ਇਸ ਕਰਕੇ ਜੇ ਸਰਕਾਰ ਕੁਸ਼ਤੀ ਲੜਨਾ ਚਾਹੁੰਦੀ ਹੈ, ਕੋਈ ਗੱਲ ਨਹੀਂ ਫਿਰ, ਤੇ ਖੁਰਾਕਾਂ ਤਾਂ ਫਿਰ ਸਾਡੀਆਂ ਵੀ ਖਾਧੇ ਨੇ, ਕੁਸ਼ਤੀ ਤਾਂ ਅਸੀਂ ਵੀ ਲੜਨ ਜਾਣਦੇ ਤੇ ਫਿਰ ਅਸੀਂ ਵੀ ਮੈਦਾਨ ਦੇ ਵਿੱਚ ਉਹਦੀ ਆ ਜਾਂਦੇ ਕੁੱਦ ਕੇ।
ਜੀ।
ਜੇ ਸਰਕਾਰ ਕਹੇ ਵੀ ਅਸੀਂ ਖੰਭ ਮਾਰਨੀ ਹੈ ਤੇ ਕਬੱਡੀ ਪਾਉਣੀ ਹੈ ਤੇ ਅਸੀਂ ਉਹਦਾ ਮੋੜਮਾ ਅਸੀਂ ਕਬੱਡੀ ਨਾ ਮੈਚ ਖੇਡੀਏ, ਤਾਂ ਫਿਰ ਤਾਂ ਅਸੀਂ ਸਿੱਖ ਨਾ ਹੋਏ ਜੀ, ਅਸੀਂ ਫਿਰ ਅਸੀਂ ਪਾਰਟੀ ਨਾ ਹੋਏ ਜੀ। ਅਸੀਂ ਤਾਂ ਹਰ ਜਗ੍ਹਾ ਜਦੋਂ ਕੋਈ ਬਾਹਰ ਨਹੀਂ ਸੀ ਨਿਕਲਦਾ ਸਰਕਾਰ ਦੇ, ਬੇਅੰਤ ਸਿੰਘ ਸੀ ਦੀ ਸਰਕਾਰ ਸੀ ਉਦੋਂ ਰਵੈਰੋ ਦਾ, KPS Gill ਦਾ, ਜਿੰਨੇ ਵੀ ਉਦੋਂ ਗਵਰਨਰੀ ਰਾਜ ਲੱਗਿਆ ਹੋਇਆ ਸੀ, ਸੁਰਿੰਦਰਨਾਥ ਵਰਗੇ, ਜਨਰਲ ਮਲਹੋਤਰੇ ਵਰਗਿਆਂ ਦਾ, ਅਸੀਂ ਤਾਂ ਉਦੋਂ ਵੀ ਜਦੋਂ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਸੀ, ਅਸੀਂ ਤਾਂ ਉਦੋਂ ਨਹੀਂ ਰੁਕੇ ਇਹਨਾਂ ਤੋਂ। ਤੇ ਇਹ ਕੌਣ ਨੇ ਵੀ ਸਾਨੂੰ ਰੋਕਣ ਵਾਲੇ ਇਹ? ਤੇ ਜੇ ਅਸੀਂ ਸੋਚ ਲਈਏ, ਜੇ ਸਰਕਾਰ ਇਸ ਤਰੀਕੇ ਦਾ, ਸਾਨੂੰ ਇਸ ਗੱਲ ਦੀ ਪੂਰੀ ਜਾਣਕਾਰੀ ਹੈਗੀ ਸੀ ਵੀ ਸਰਕਾਰ ਦੀ ਜਿਹੜੀ ਨੀਅਤ ਚੰਗੀ ਨਹੀਂ, 2 ਸਾਲ ਹੋ ਗਏ ਬੈਠਿਆਂ ਨੂੰ, ਮੁੱਖ ਮੰਤਰੀ ਦਾ ਫਰਜ਼ ਬਣਦਾ ਸੀ ਮਿਲਣ ਦਾ, ਉਹ ਮਿਲਿਆ ਨਹੀਂ, ਉਹਨੇ ਕੋਈ ਚਾਰਜੋਈ ਨਹੀਂ ਕੀਤੀ, ਕੋਈ ਗ੍ਰਹਿ ਮੰਤਰੀ ਨੂੰ ਨਹੀਂ ਮਿਲਿਆ, ਕੋਈ ਪ੍ਰਧਾਨ ਮੰਤਰੀ ਨੂੰ ਮਿਲਿਆ, ਕੋਈ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਨਹੀਂ ਮਿਲਿਆ, ਕੋਈ ਸੁਪਰੀਮ ਕੋਰਟ
ਅੱਜ ਭਗਵੰਤ ਮਾਨ ਸਾਹਿਬ ਦਾ ਬਿਆਨ ਆਇਆ ਵੀ ਸਟੇਟ ਦੇ ਹੱਥ ਵਿੱਚ ਕੁਝ ਨਹੀਂ ਹੈਗਾ, ਇਹ ਕੇਂਦਰ ਸਰਕਾਰ ਕਰਨਾ ਚਾਹੁੰਦੀ ਹੈ, ਪਰ ਸਟੇਟ ਦੇ ਹੱਥ ਵਿੱਚ ਨਹੀਂ, ਚਾਰਾਜੋਈ ਤੇ ਕਰਨੀ, ਜਿੱਦਾਂ ਤੁਸੀਂ ਸ਼ਬਦ ਵਰਤਿਆ ਵੀ ਚਾਰਾਜੋਈ ਕੀਤੀ ਨਹੀਂ।
ਨੂੰ। ਜੀ
ਭਗਵੰਤ ਮਾਨ ਕਿਸੇ ਨੂੰ ਨਹੀਂ ਮਿਲਿਆ, ਕਿਸੇ ਉੱਪਰ ਜਿਹੜੇ ਮੰਤਰੀ ਮੰਡਲ ਨਾਲ ਗੱਲਬਾਤ ਨਹੀਂ ਕੀਤੀ ਹੁਣ ਤੱਕ ਇਹਨਾਂ ਨੇ।
ਦੇਖੋ ਜੀ, ਮੈਂ ਤੁਹਾਨੂੰ ਇਹੀ ਗੱਲ ਦੱਸਦਾ, ਜਦੋਂ ਇਹਨਾਂ ਨੇ ਨਹੀਂ ਕੀਤੀ ਸਾਨੂੰ ਇਸ ਗੱਲ ਦਾ ਪਤਾ ਲੱਗ ਗਿਆ ਸੀਗਾ ਵੀ ਭਗਵੰਤ ਮਾਨ ਔਰ ਕੇਜਰੀਵਾਲ ਦੋ ਜਿਹੜਾ ਇਹਦਾ ਮਾਸਟਰਮਾਈਂਡ ਹੈ, ਕਦੇ ਵੀ ਇਹ ਸਿੱਖਾਂ ਦਾ ਭਲਾ ਨਹੀਂ ਚਾਹਣਗੇ। ਭਗਵੰਤ ਮਾਨ ਸਾਡਾ ਮਿੱਤਰ ਵੀ ਹੈ, ਭਰਾ ਵੀ ਹੈ, ਸਾਡੇ ਇਲਾਕੇ ਦਾ ਵੀ ਹੈ, ਨੇੜਤਾ ਵੀ ਰਹੀ ਹੈ, ਇਹ ਗੱਲ ਨਹੀਂ ਵਿਰੋਧੀ ਹੈ, ਉਹ ਜਿੱਤਿਆ ਵੀ ਹੈ। ਅਸੀਂ ਸੋਚਿਆ ਵੀ ਕੱਲ੍ਹ ਥਰਡ ਫਰੰਟ 'ਚੋਂ ਅਸੀਂ ਉਹਨੇ ਥਰਡ ਫਰੰਟ 'ਚੋਂ ਇਹ ਆਉਂਦਾ ਚੀਫ ਮਿਨਿਸਟਰ ਬਣਿਆ ਵੀ ਚਲੋ ਕੁਛ ਨਾ ਕੁਛ ਦੂਜੀਆਂ ਸਰਕਾਰਾਂ ਨੂੰ ਇਹ ਬਿਹਤਰ ਕਰਕੇ ਦਿਖਾਉਣ।
ਬਿਲਕੁਲ।
ਬਿਹਤਰ ਕਰਨ ਦੀ ਬਜਾਏ ਤਾਂ ਇਹ ਤਾਂ ਸਗੋਂ ਮਿਲਣਾ ਵੀ ਇਹਨੇ ਚੰਗਾ ਨਹੀਂ ਸਮਝਿਆ ਕਿਸੇ ਵੀ ਪਾਰਟੀ ਦੇ ਲਈ। ਮਾਨ ਸਾਹਿਬ ਵੀ 3-4 ਵਾਰੀ ਮਿਲਣਾ ਚਾਹੁੰਦੇ ਸੀ ਬੰਦੀ ਸਿੰਘਾਂ ਦੇ ਮਾਮਲੇ 'ਚ, ਮੈਂ ਖੁਦ ਇਹਨੂੰ ਮਿਲ ਕੇ ਆਇਆ ਸੀਗਾ, ਗੱਲ ਵੀ ਹੋਈ ਸੀ, ਇਹਨੇ ਮਿਲਣ ਦਾ ਸਮਾਂ ਨਹੀਂ ਦਿੱਤਾ ਸਾਨੂੰ। ਉਸ ਤੋਂ ਬਾਅਦ ਮੈਨੂੰ ਵੀ ਮਿਲਣ ਦਾ ਟਾਈਮ ਦਿੱਤਾ ਕਿ ਮਾਨ ਸਾਹਿਬ ਨੂੰ ਵੀ ਨਹੀਂ। ਮੈਂ ਬਤੌਰ ਮੈਂਬਰ ਪਾਰਲੀਮੈਂਟ ਹੁੰਦੇ ਹੋਏ ਇਹਨਾਂ ਨੇ ਜਵਾਬ ਦੇ ਹੀ ਰੱਖਿਆ, ਨਹੀਂ ਮਿਲਣ ਦਿੱਤਾ ਇਹਨਾਂ ਨੇ। ਅਸੀਂ ਇਹ ਗੱਲ ਬੈਠ ਕੇ ਕਰਨੀ ਚਾਹੁੰਦੇ ਸੀ। ਇਹ ਧਰਨੇ ਕਿਉਂ ਲੱਗਦੇ, ਕਿਉਂ ਲੋਕ ਡਾਂਗਾ ਖਾਣ ਨੂੰ ਕਿਹਦਾ ਜੀ ਕਰਦਾ ਜੀ, ਸਰਦੀ ਵਿੱਚ ਆਉਣ ਨੂੰ ਕਿਹਦਾ ਜੀ ਕਰਦਾ ਜੀ? ਜਦੋਂ ਇਹ ਸਰਕਾਰ ਦੀ ਗੱਲਬਾਤ ਜਦੋਂ ਦੇਖ ਲਿਆ ਵੀ ਸਰਕਾਰ, ਕੇਂਦਰ ਸਰਕਾਰ ਤੇ ਇਹ ਦੋਨੇ ਇਕੱਠੇ ਰਲੇ ਹੋਏ ਨੇ, ਸਾਡਾ ਜਿਹੜਾ ਸੰਘਰਸ਼ ਨੂੰ ਇਹ ਡੋਬਣਾ ਚਾਹੁੰਦੇ ਨੇ, ਫਿਰ ਸਾਨੂੰ ਇਹ ਸੰਘਰਸ਼ ਕਰਨਾ ਪਿਆ, ਤਾਂ ਸਾਨੂੰ ਜਾਣਾ ਪਿਆ।
ਜੀ।
ਜਿਹੜੀ ਤੁਸੀਂ ਗੱਲ ਕਹਿੰਦੇ ਹੋ ਵੀ ਤੁਹਾਨੂੰ ਕਿਵੇਂ ਪਤਾ ਲੱਗੇ, ਪੁਲਿਸ ਨੇ ਇੱਥੇ ਜੀ 3 ਵਜੇ ਜੀ ਇੱਥੇ ਜੀ ਸਾਡੇ ਘਰ ਨੂੰ ਘੇਰ ਲਿਆ ਸੀ। ਮੈਂ 3 ਵਜੇ ਤੋਂ ਪਹਿਲਾਂ ਨਿਕਲ ਗਿਆ ਸੀ ਘਰ ਤੋਂ ਜੀ।
ਅੱਛਾ।
ਮੈਨੂੰ ਇਸ ਗੱਲ ਦਾ ਪਤਾ ਸੀਗਾ ਵੀ ਇਹਨਾਂ ਨੇ ਸਾਨੂੰ ਜਾਣ ਨਹੀਂ ਦੇਣਾ। ਇਹਨਾਂ ਨੇ ਸਾਰੇ ਪੰਜਾਬ ਦੇ ਵਿੱਚ ਜਿੰਨੇ ਮਾਨ ਸਾਹਿਬ ਨੂੰ ਹਾਊਸ ਅਰੈਸਟ ਕਰ ਲਿਆ ਸੀਗਾ ਤੇ ਹੋਰਾਂ ਨੂੰ ਵੀ ਜਿਹੜੇ ਸਿੱਖ ਜਥੇਬੰਦੀ ਉਰੇ ਆਉਣ ਚਾਹੁੰਦੀਆਂ ਸੀਗੀਆਂ, ਸਾਰਿਆਂ ਨੂੰ ਇਹਨਾਂ ਨੇ ਉੱਥੇ ਘਰਾਂ ਦੇ ਵਿੱਚ ਹੀ ਨਜ਼ਰਬੰਦ ਕਰ ਲਿਆ ਗਿਆ। ਕੋਈ ਵੀ ਆਗੂ ਨੂੰ ਵੱਡਾ ਇਹਨਾਂ ਨੇ ਨਹੀਂ ਇੱਥੇ ਐਂਟਰ ਹੋਣ ਦਿੱਤਾ ਔਰ ਮੋਰਚੇ ਦੇ ਉੱਤੇ ਗੋਲਾਬਾਰੀ ਕਰ ਦਿੱਤੀ ਗਈ।
ਜੀ।
ਇੱਥੇ ਅੱਥਰੂ ਗੈਸ ਦੇ ਗੋਲੇ ਛੱਡੇ ਗਏ। ਇੱਥੇ ਜੇ ਇੱਕ ਮਸਾਂ ਗੁਰੂ ਗ੍ਰੰਥ ਸਾਹਿਬ ਦਾ ਬਚਾਅ ਰਿਹਾ ਜੀ ਬੇਅਦਬੀ ਤੇ, ਕੀ ਇੱਥੇ ਤਾਂ ਜੀ ਇਹਨਾਂ ਨੇ ਅਟੈਕ ਹੀ ਕਰਤਾ ਹਰਿਮੰਦਰ ਸਾਹਿਬ ਨੂੰ ਆਲੇ ਦੁਆਲੇ ਘੇਰ ਕੇ ਜੀ।
ਦੁਬਾਰਾ ਬਰਗਾੜੀ ਦੁਹਰਾਤੀ।
ਬਰਗਾੜੀ ਤੋਂ ਵੀ ਉੱਤੇ, ਜਿਵੇਂ ਬਰਗਾੜੀ ਕੀਤਾ ਸੀ ਉਸ ਤਰੀਕੇ ਦਾ ਕੀਤਾ ਜੀ ਇਹਨਾਂ ਨੇ ਜੀ। ਅੰਨ੍ਹਾ ਤਸ਼ੱਦਦ ਢਾਹਿਆ ਜੀ। ਸਾਨੂੰ ਪਤਾ ਸੀ ਵੀ ਤਸ਼ੱਦਦ ਵੀ ਢਾਉਣਗੇ, ਇਹਨਾਂ ਨੇ ਜਾਣ ਵੀ ਨਹੀਂ ਦੇਣਾ, ਪਰ ਇੱਥੋਂ ਸੀ ਸਾਡੀ ਲੀਡਰਸ਼ਿਪ ਨਿਕਲ ਗਈ ਸੀ ਜੀ। ਅਸੀਂ ਨੇ ਜੀ ਫਿਰ ਜਦੋਂ ਦੇਖਿਆ ਵੀ ਜਦੋਂ ਇੱਥੇ ਵੀ ਮੋਰਚਾ ਵੀ ਇੱਥੇ ਨਾ ਜਾਣ ਦਿੱਤਾ, ਕੋਸ਼ਿਸ਼ ਕੀਤੀ ਸੀ ਇੱਥੇ ਜਾਣ ਦੀ ਪਹਿਲਾਂ, ਚਲ ਮੋਰਚੇ ਦੇ ਵਿੱਚ ਹੀ ਇੱਥੇ ਚ ਆਇਆ ਜਾਵੇ। ਜਦੋਂ ਮੋਰਚੇ ਦੇ ਵਿੱਚ ਅਸਫਲ ਕੋਸ਼ਿਸ਼ਾਂ, ਸਾਰਾ ਸਾਰਾ ਇਲਾਕਾ ਹੀ ਘੇਰ ਲਿਆ, ਪਿੱਛੇ ਰਹੇ। ਫਿਰ ਅਸੀਂ ਚੀਫ ਮਿਨਿਸਟਰ ਦੇ ਘਰ ਵੱਲ ਕੂਚ ਕਰਤਾ ਜੀ ਪੈਦਲ। ਜਿੰਨੇ ਅਸੀਂ ਬੰਦੇ ਗਏ ਜੀ, ਸਾਰੇ ਪੈਦਲ ਗਏ ਜੀ। ਸਾਡੇ ਕੋਲ ਝੰਡੇ ਵੀ ਸੀ, ਸਾਡੇ ਕੋਲ ਬੈਨਰ ਵੀ ਸੀ, ਸਾਡੇ ਕੋਲ ਬੰਦੀ ਸਿੰਘਾਂ ਦੇ ਮੋਟੋ ਵੀ ਫੜੇ ਹੋਏ ਸੀਗੇ। ਅਸੀਂ ਚੀਫ ਮਿਨਿਸਟਰ ਦੇ ਸੈਕਟਰ 2 ਦੀ ਕੋਠੀ ਦੇ ਵਿੱਚ 44 45 ਨੰਬਰ ਕੋਠੀ ਦੇ ਸਾਹਮਣੇ, ਬਿਲਕੁਲ 46 ਨੰਬਰ ਕੋਠੀ ਦੇ ਸਾਹਮਣੇ, ਬਿਲਕੁਲ ਉਹਦੇ ਕੋਲ ਜਾਣ ਵਾਲੀ ਸੀ, ਮੁੱਖ ਮੰਤਰੀ ਰਿਹਾਇਸ਼ ਦੇ ਸਾਹਮਣੇ, ਇੱਥੇ ਬੇਮੇਰ ਬੈਰੀਕੇਡ ਲੱਗਿਆ ਹੋਇਆ। ਅਸੀਂ ਉੱਥੇ ਜਾ ਕੇ ਧਰਨਾ ਮਾਰਤਾ ਜੀ ਚੀਫ ਮਿਨਿਸਟਰ ਦੇ ਬਾਹਰ ਕੇ।
ਕਿੰਨੇ ਜਣੇ ਸੀ ਤੁਸੀਂ?
ਅਸੀਂ ਤਾਂ ਉੱਥੇ ਉਸ ਟਾਈਮ ਤਾਂ 40 50 ਸਿੰਘ ਸੀ ਜੀ ਅਸੀਂ ਨਾਲ ਜੀ।
ਅੱਛਾ।
ਹਾਂਜੀ।
40-50 ਸਿੰਘ ਮੁੱਖ ਮੰਤਰੀ ਦੀ ਕੋਠੀ ਦੇ ਬਾਹਰ ਜਾਣ ਦੇ ਵਿੱਚ ਸਫਲ ਰਹੇ।
ਸਫਲ ਰਹੇ, ਸਾਡੇ ਕੋਲੇ ਆ ਤੁਸੀਂ ਅਖਬਾਰਾਂ ਦੇ ਵਿੱਚ ਵੀ ਦੇਖ ਲਓ ਜੀ, ਉੱਥੇ ਅਸੀਂ ਉਹਦੇ ਵਿੱਚ ਸਫਲ ਰਹੇ ਜੀ।
ਬਹੁਤ ਵੱਡੀ ਗੱਲ ਹੈ ਤਾਂ।
ਫਿਰ ਉੱਥੇ ਜੀ ਸਾਡਾ ਧੱਕਾ ਮੁੱਕੀ ਹੋ ਗਈ ਜੀ ਉੱਥੇ। ਉੱਥੇ ਵੀ ਲਾਠੀ ਚਾਰਜ ਹੋਇਆ।
ਜੀ ਜੀ
ਉੱਥੇ ਪੱਤਰਕਾਰਾਂ ਨਾਲ ਵੀ ਹੋਇਆ, ਇਲੈਕਟ੍ਰੋਨਿਕ ਮੀਡੀਆ ਪਹੁੰਚਿਆ ਹੋਇਆ ਸੀ, ਪੱਤਰਕਾਰ ਪਹੁੰਚੇ ਹੋਏ ਸੀ, ਉਹਨਾਂ ਨਾਲ ਵੀ ਧੱਕਾ ਮੁੱਕੀ ਹੋਈ ਹੈ ਵੀ ਇਹਨੂੰ ਕਵਰੇਜ ਨਾ ਕਰਿਆ ਜਾਵੇ, ਡਿਲੀਟ ਮਾਰਿਆ ਜਾਵੇ। ਉਹ ਕੁਦਰਤੀ ਉਹਨਾਂ ਦਾ ਲਾਈਵ ਚੱਲਦਾ ਸੀਗਾ ਜੀ।
ਜੀ ਜੀ
ਤੇ ਉਹ ਉਹਨਾਂ ਦਿਖਾਉਣ ਦੇ ਵਿੱਚ ਕਾਮਯਾਬ ਰਹੇ। ਜਿਹੜੇ ਦੂਜੇ ਪੱਤਰਕਾਰ ਸੀਗੇ, ਇੱਥੋਂ ਜਾਣਾ ਸੀਗਾ, ਉਹ ਇੱਥੇ ਘੇਰ ਲਏ ਗਏ ਇਹਨਾਂ ਨੇ। ਜੇ ਉਹ ਉੱਥੇ ਗਏ ਤਾਂ ਉੱਥੇ ਨਹੀਂ ਜਾਣ ਦਿੱਤੇ ਗਏ।
ਜੀ ਜੀ
ਜਿਹੜੀ ਕਵਰਿੰਗ ਹੋਈ ਹੈ, ਫਿਰ ਇਹਨਾਂ ਨੇ ਜਿਹੜੀਆਂ ਮੋਬਾਈਲ ਸੀਗੇ ਉਹ ਵੀ ਖੋਹ ਲਏ ਸਾਰਿਆਂ ਦੇ। ਇਹਨਾਂ ਨੇ ਜਿੰਨੇ ਵੀਡੀਓ ਕੈਮਰੇ ਸੀ ਉਹ ਵੀ ਖੋਹ ਲਏ ਇਹਨਾਂ ਨੇ। ਇੱਕ ਪੱਤਰਕਾਰ ਸਿੰਘ ਦਾ ਸੀਗਾ, ਉਹਦਾ ਵੀਡੀਓ ਕੈਮਰੇ ਖੋਹ ਲਿਆ ਜੀ ਮਸਾਂ, ਉਹਨੇ ਰੌਲਾ ਪਾ ਕੇ ਜੀ ਉਹਦਾ ਦਫ਼ਤਰ ਤੋਂ ਫੋਨ ਕਰਾ ਕੇ ਜੀ ਮਸਾਂ ਲਿਆ ਜੀ ਸਾਨੂੰ। ਇਹਨਾਂ ਨੇ ਜੀ ਪੱਗਾਂ ਵੀ ਲੱਥੀਆਂ ਜੀ। ਸਰਕਾਰ ਨੇ ਉਹੀ ਕੁਛ ਕੀਤਾ ਜੋ ਪਹਿਲਾਂ ਕਰਦੀ ਸੀ ਸਰਕਾਰ, ਜੋ ਪਹਿਲਾਂ ਗਵਰਨਰ ਰਾਜ ਵੇਲੇ ਰਿਹਾ, ਕੈਪਟਨ ਅਮਰਿੰਦਰ ਵੇਲੇ ਰਿਹਾ, ਬੇਅੰਤ ਸਿੰਘ ਵੇਲੇ ਰਿਹਾ, ਹੁਣ ਇਹਦੇ ਵੇਲੇ ਰਿਹਾ।
ਜੀ ਜੀ ਇਹ ਸੇਮ ਉਹੀ ਕੁਝ ਦੁਹਰਾ ਰਿਹਾ।
ਸੇਮ ਸੇਮ ਉਹੀ।
ਇਹ ਕਹਿੰਦਾ ਮੈਂ ਧਰਨੇ ਨਹੀਂ ਲਾਉਣ ਦੇਵਾਂਗਾ, ਧਰਨੇ ਲੱਗ ਰਹੇ ਆ।
ਧਰਨੇ ਲੱਗ ਰਹੇ ਨੇ, ਧਰਨੇ ਤਾਂ ਸਗੋਂ ਉਦੋਂ ਵੱਧ ਗਏ ਨੇ। ਹੁਣ ਧਰਨਿਆਂ ਦੇ ਵਿੱਚ ਪਹਿਲਾਂ ਤਾਂ ਕੋਈ ਨਾ ਕੋਈ ਸਰਕਾਰੀ ਧਿਰ ਪਹੁੰਚ ਜਾਂਦੀ ਸੀ, ਕਿਵੇਂ ਠੰਡਾ ਤੱਤਾ ਕਰਨ ਦੇ ਲਈ, ਚੱਲ ਚਾਹੇ ਝੂਠ ਮਾਰਦੀ ਸੀ। ਇਹ ਤਾਂ ਉਸ ਗੱਲਾਂ ਤੋਂ ਵੀ ਭੱਜ ਗਏ ਨੇ, ਇਹ ਤਾਂ ਮਿਲ ਤੋਂ ਵੀ ਭੱਜ ਗਏ ਨੇ। ਦੇਖੋ ਜੀ, ਜੇ ਮੁੱਖ ਮੰਤਰੀ ਦਾ ਫਰਜ਼ ਬਣਦਾ ਸੀਗਾ ਵੀ ਐਡਾ ਵੱਡਾ ਪੰਜਾਬ ਉੱਠ ਕੇ ਸਾਡੇ ਚੰਡੀਗੜ੍ਹ ਨੂੰ ਆ ਰਿਹਾ। ਦੇਖੋ ਜੀ, ਸਾਰੇ ਪੰਜਾਬ ਦੇ ਕਿੰਨੇ ਜ਼ਿਲ੍ਹੇ ਨੇ ਜੀ, ਚਾਹੇ ਪਟਿਆਲਾ ਹੋਵੇ, ਚਾਹੇ ਲੁਧਿਆਣਾ ਹੋਵੇ, ਚਾਹੇ ਰੂਪਨਗਰ ਹੋਵੇ, ਫਤਿਹਗੜ੍ਹ ਸਾਹਿਬ ਹੋਵੇ, ਸਾਰੀਆਂ ਫੋਰਸਾਂ ਇੱਥੇ ਲਾ ਲਈਆਂ ਸੀਗੀਆਂ, ਬਾਕੀ ਬਟਾਲੀਅਨਾਂ ਸੱਦ ਲਈਆਂ ਸੀ ਇਹਨਾਂ ਨੇ ਜੀ ਪੰਜਾਬ ਵਾਲਿਆਂ ਨੇ।
ਜੀ।
ਪੰਜਾਬ ਵਾਲਿਆਂ ਨੇ ਚੰਡੀਗੜ੍ਹ ਦੇ ਵਿੱਚ, ਮੋਹਾਲੀ ਦੇ ਵਿੱਚ ਸਾਰੀਆਂ ਫੋਰਸਾਂ ਨੇ ਸਾਂਝਾ ਐਕਸ਼ਨ ਕੀਤਾ। ਇਹਨਾਂ ਨੇ ਸਾਰੀਆਂ ਫੋਰਸਾਂ ਇਕੱਠੀਆਂ ਲਾ ਕੇ ਰੱਖੀਆਂ ਚੰਡੀਗੜ੍ਹ ਤੇ ਪੰਜਾਬ ਦੀ। ਦੇਖੋ ਜੀ, ਹੁਣ ਜਦੋਂ ਇਹ ਫੋਰਸਾਂ ਇਕੱਠੀਆਂ ਹੋ ਕੇ ਇਕੱਠਾ ਲੜਦੀਆਂ, ਜਦੋਂ ਇਕੱਠੀਆਂ ਹੋ ਕੇ ਫੋਰਸਾਂ ਦਾ ਇਹ ਜੋ ਉਹ ਊਂ ਤਾਂ ਕਹਿੰਦੇ ਸਾਡੀ ਕੇਂਦਰ ਸਰਕਾਰ ਨਾਲ ਬਣਦੀ ਹੈ, ਕੇਂਦਰ ਦੇ ਹੱਥ ਦੀ ਗੱਲ ਹੈ, ਫਿਰ ਪੁਲਿਸ ਤੁਹਾਡੇ ਕਿਵੇਂ ਆ ਗਈ ਤੁਹਾਡੇ ਆਖੇ ਤੋਂ ਜੀ? ਪਹਿਲਾਂ ਮੈਨੂੰ ਪੁਲਿਸ ਤਾਂ ਚੰਡੀਗੜ੍ਹ 'ਚ ਕੇਂਦਰ ਸਰਕਾਰ ਦੇ ਅੰਡਰ ਆਉਂਦੀ ਹੈ।
ਫਿਰ ਤੁਹਾਡੇ ਆਖੇ ਤੋਂ ਤੇ ਫਿਰ ਉਹੀ ਪੁਲਿਸ ਜਿਹੜੀ ਤੁਸੀਂ ਗੱਲ ਕਹਿੰਦੇ ਉਸੇ ਦਾ ਤੂੰ ਸਹਾਰਾ ਲੈ ਰਹੇ ਹੈ। ਸਾਨੂੰ ਤਾਂ ਡੱਕਿਆ ਤਾਂ ਸਾਡੀ ਪੰਜਾਬ ਪੁਲਿਸ ਤੇ ਪਹਿਲਾਂ ਚੰਡੀਗੜ੍ਹ ਪੁਲਿਸ ਨਾਲ ਸਾਹਮਣਾ ਹੋਇਆ, ਉਦੋਂ ਬਾਅਦ 'ਚ ਤੇਰੀ ਸਿਕਿਉਰਿਟੀ ਪੰਜਾਬ ਪੁਲਿਸ ਦੀ ਸੀਗੀ।
ਜੀ।
ਸਾਡੇ ਨਾਲ ਤਾਂ ਮੁਕਾਬਲਾ ਤੁਹਾਡੀ ਚੰਡੀਗੜ੍ਹ ਦੀ ਪੁਲਿਸ, ਸਾਨੂੰ ਤਾਂ ਬਚਾਉਂਦੀ ਬੀਜੇਪੀ ਹੈ ਜੀ।
ਜੀ ਜੀ ਜੀ।
ਇਹਦਾ ਮਤਲਬ ਹੈ ਕਿ ਤੁਸੀਂ ਬੀਜੇਪੀ ਤੇ ਰਹਿਮੋ ਕਰਮ ਦੇ ਉੱਤੇ ਤੁਸੀਂ ਕਿਹਾ ਜੀ ਸਾਨੂੰ ਬਚਾਓ ਜੀ। ਇਹਨਾਂ ਨੇ ਸਾਡੇ ਤੇ ਅੰਨਾ ਤਸ਼ੱਦਦ ਢਾਹਿਆ ਹੈ, ਪਰ ਅਸੀਂ ਨੇ ਭਗਵੰਤ ਮਾਨ ਨੂੰ ਸਿੱਖਾਂ ਨੇ, ਮੈਂ ਸਭ ਤੋਂ ਵੱਧ ਮੈਂ ਧੰਨਵਾਦ ਕਰਨਾ ਚਾਹੁੰਦਾ ਮੀਡੀਆ ਕਰਮੀਆਂ ਦਾ, ਆਪ ਜੀ ਦਾ ਵੀ ਤੇ ਸਾਰਿਆਂ ਦਾ, ਕਿ ਜਿਹੜੇ ਕਿ ਉੱਥੇ ਸਾਡੇ ਜਿਹੜੇ ਧਰਨੇ ਨੂੰ ਸਫਲ ਬਣਾਉਣ ਦੇ ਵਿੱਚ ਸਾਨੂੰ ਕਵਰਿੰਗ ਦੇਣ ਦੇ ਕਵਰਿੰਗ ਦਿੱਤੀ ਹੈ, ਸਾਨੂੰ ਕਵਰ ਕੀਤਾ ਸਾਨੂੰ, ਜੋ ਲਾਈਵ ਚਲਾਇਆ।
ਜੀ ਜੀ। ਜੀ
ਮੈਂ ਉਹਨਾਂ ਦਾ ਮੀਡੀਆ ਕਰਮੀਆਂ ਦਾ ਬਹੁਤ ਬਹੁਤ ਪ੍ਰੈਸ ਦਾ ਬੜਾ ਧੰਨਵਾਦੀ ਹਾਂ ਜੀ, ਜਿਨ੍ਹਾਂ ਨੇ ਸਾਨੂੰ ਗਰੀਬ ਪਾਰਟੀ ਦੀ ਸਾਡੇ ਗਰੀਬ ਸਿੱਖਾਂ ਨੂੰ ਦੇ ਇਸ ਯੋਗਦਾਨ ਦੇ ਵਿੱਚ ਹਿੱਸਾ ਪਾਇਆ, ਉਹ ਵੀ ਵਧਾਈ ਦੇ ਪਾਤਰ ਨੇ।
ਜੀ। ਜੀ।
ਜਿਹੜੇ ਨਾਲ ਸਿੰਘ ਸਾਡੇ ਨਾਲ ਗਏ ਸੀਗੇ ਉਹ ਵੀ ਵਧਾਈ ਦੇ ਪਾਤਰ ਨੇ। ਚਾਹੇ ਕੁਝ ਵੀ ਹੋ ਸਾਡੇ ਨਾਲ ਸਿੰਘ ਅਰੈਸਟ ਕੀਤੇ ਤੇ ਦੇਖੋ ਜੀ, ਸਾਡੀ ਪਾਰਟੀ ਦੇ ਜੀ ਸੀਨੀਅਰ ਮੀਤ ਪ੍ਰਧਾਨ ਚਰਨਜੀਤ ਸਿੰਘ ਜੀ, ਸਾਡੇ ਜੀ ਮੀਤ ਪ੍ਰਧਾਨ ਜੀ ਸਾਡੇ ਇੰਦਰਜੀਤ ਸਿੰਘ ਜੀ, ਸਾਡੇ ਜਨਰਲ ਸਕੱਤਰ ਮਨਮੋਹਨ ਸਿੰਘ ਜੀ, ਯੂਥ ਦਾ ਪ੍ਰਧਾਨ ਗੁਰਪ੍ਰੀਤ ਸਿੰਘ ਜੀ, ਯੂਥ ਸਕੱਤਰ ਸਾਡਾ ਜਗਤਾਰ ਸਿੰਘ ਜੀ।
ਤੁਹਾਡੇ ਨਾਲ ਸਿੰਘ ਕੋਈ ਅਰੈਸਟ ਵੀ ਕੀਤੇ ਆ? ਹੂੰ ਹੂੰ ਹੂੰ।
ਸਾਡੇ
ਤੁਹਾਡੇ ਮਾਨ ਪਾਰਟੀ ਦੇ ਸਾਰੇ ਵਰਕਰ ਸਨ ਜਿਹੜੇ ਉੱਥੇ ਗਏ ਕਿ ਹੋਰ ਵੀ ਗਏ ਸੀ?
ਜਿਹੜੇ ਗਏ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਸੀ।
ਹੋਰ ਵੀ ਗਏ ਸੀ?
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਕੱਲਾ ਗਿਆ ਸੀ ਜੀ। ਦੂਜੇ ਸਾਡਿਆਂ ਨਾਲ ਗੱਲਬਾਤ ਹੋਈ ਸੀ, ਉਹ ਪਤਾ ਨਹੀਂ ਪੁਲਿਸ ਨੇ ਉਹਨੂੰ ਪਹਿਲਾਂ ਗ੍ਰਿਫਤਾਰ ਕਰ ਲਿਆ, ਪਤਾ ਨਹੀਂ ਉਹ ਜਾਣ ਕੇ ਨਹੀਂ ਆਏ, ਉਹ ਰੱਬ ਜਾਣਦਾ।
ਅੱਛਾ ਜੀ।
ਪਰ ਤਾਲਮੇਲ ਸਾਡਾ, ਹਾਂ, ਸਾਡੇ ਨਾਲ ਤਾਲਮੇਲ ਹੋਇਆ ਸੀਗਾ ਪਹਿਲਾਂ ਉਹਨਾਂ ਦਾ ਵੀ ਜਾਵਾਂਗੇ, ਮੇਰੇ ਨਾਲ ਗੱਲਬਾਤ ਕਮਿਟਮੈਂਟ ਹੋ ਚੁੱਕੀ ਸੀ ਉਹਨਾਂ ਦੀ, ਪਰ ਦੂਜੀਆਂ ਪਾਰਟੀਆਂ ਰੱਬ ਜਾਣੇ।
ਪਰ ਤੁਹਾਡੀ ਪਾਰਟੀ ਉੱਥੇ ਜਾਣ 'ਚ ਸਫਲ ਰਹੀ। ਜੀ ਜੀ। ਤੁਹਾਡਾ ਫੋਨ ਵੀ ਕਹਿੰਦੇ ਪੁਲਿਸ ਨੇ ਫੜ ਲਿਆ ਸੀ, ਦੇ ਦਿੱਤਾ ਕਿ ਜਦ
ਨਾ ਜੀ, ਫਿਰ ਉਹ ਜੀ ਫਿਰ ਅਸੀਂ ਨੇ ਰਾਤ ਨੂੰ ਸਾਨੂੰ ਛੱਡਿਆ ਜੀ ਇਹਨਾਂ ਨੇ 7-8 ਵਜੇ ਤੋਂ ਬਾਅਦ ਜੀ। ਫਿਰ ਮੈਂ ਜਿਹੜਾ ਮੇਰੇ ਸਾਡਾ ਅਗਲਾ ਜਿਹੜਾ ਦੂਸਰਾ ਸੈਕੰਡ ਫੋਨ ਸੀਗਾ ਜੀ, ਮੈਂ ਸਵੇਰੇ ਲਿਆ ਜੀ ਨਾ ਪੁਲਿਸ ਅਫਸਰਾਂ ਨੂੰ ਕਹਿ ਕੇ ਜੀ, ਮੈਂ ਡੀਜੀਪੀ ਨੂੰ ਆਈਜੀ ਨੂੰ ਕਹਿ ਕੇ ਫੋਨ ਲਿਆ ਜੀ।
ਹੂੰ
ਫੋਨ ਤਾਂ ਸਾਡਾ ਰਾਈਟ ਹੈ ਜੀ, ਦੱਸੋ ਇਹ 'ਚ ਕੀ ਹੋ ਗਿਆ ਇਹਦੇ 'ਚ।
ਹੂੰ
ਅਗਲੇ ਦਿਨ ਦਿੱਤਾ, ਜਿਹੜੇ ਪੱਤਰ ਜਿਹੜੇ ਦੂਸਰੇ ਦੇ ਨਾਲ ਦੇ ਉਹਨਾਂ ਨੇ ਫੋਨ ਬਾਅਦ 'ਚ ਲਿਆ ਜੀ।
ਹੂੰ
ਸਾਨੂੰ ਇਹਨਾਂ ਨੇ ਬੰਦ ਕਰਤਾ ਜੀ ਲਿਜਾ ਕੇ ਉੱਥੇ ਜਿਹੜੀ ਪੁਲਿਸ ਲਾਈਨ ਨਵੀਂ ਬਣੀ ਹੈ ਇਹਨਾਂ ਦੀ ਜੀ, IRB ਦੀ ਬਟਾਲੀਅਨ, ਉੱਥੇ ਲਿਜਾ ਕੇ ਚੰਡੀਗੜ੍ਹ ਪੁਲਿਸ ਨੇ ਉੱਥੇ ਬੰਦ ਕਰਤੀ।
ਹੂੰ
ਸਾਨੂੰ ਤਾਂ ਫਿਰ ਪਤਾ ਲੱਗਿਆ ਵੀ ਉਹ ਆ ਇਹ।
ਹੂੰ।
ਸਾਨੂੰ ਤਾਂ ਐਵੇਂ ਨਹੀਂ ਪਤਾ ਲੱਗਣ ਦਿੱਤਾ ਜੀ, ਸਾਨੂੰ ਤਾਂ ਫੜ ਕੇ ਗ੍ਰਿਫਤਾਰ ਕਰਕੇ ਬੱਸਾਂ 'ਚ ਡੇਗ ਲਿਆ ਜੀ।
ਅੱਛਾ, ਬਟਾਲੀਅਨ ਤਾਂ ਪੁਲਿਸ ਨਹੀਂ ਲੈ ਗਈ, ਬਟਾਲੀਅਨ ਲੈ ਕੇ ਗਈ।
ਬਟ ਸਾਨੂੰ ਪੁਲਿਸ ਸਾਨੂੰ ਥਾਣੇ 'ਚ ਸਾਨੂੰ ਬਟਾਲੀਅਨ 'ਚ ਲਿਜਾ ਕੇ ਬੰਦ ਕਰਤਾ ਜੀ ਉੱਥੇ।
ਅੱਛਾ।
ਹਾਂਜੀ ਹਾਂਜੀ।
ਤੇ ਉੱਥੇ ਤੁਹਾਨੂੰ ਕਿਹੋ ਜਿਹਾ ਵਿਵਹਾਰ ਤੁਹਾਡੇ ਨਾਲ ਹੋਇਆ?
ਸਾਡੇ ਨਾਲ ਜੀ ਮਾੜਾ ਕੀਤਾ ਜੀ ਇਹਨਾਂ ਨੇ।
ਹੂੰ
ਇਹਨਾਂ ਨੇ ਸਾਨੂੰ ਕੋਈ ਇਹਨਾਂ ਨੇ ਸਾਡੇ ਨਾਲ ਉਹ ਨਹੀਂ ਕੀਤਾ, ਸਾਡੇ ਨਾਲ ਤਾਂ ਇਸ ਤਰੀਕੇ ਦਾ ਕੀਤਾ ਵੀ ਜਿਵੇਂ ਕੋਈ ਬਾਰਡਰ ਟੱਪਿਆ ਹੁੰਦਾ ਨਾ ਕੋਈ ਦੂਸਰੀ ਦੇਸ਼ ਦਾ, ਸਾਡੇ ਨਾਲ ਬਿਹੇਵੀਅਰ ਹੀ ਪੁਲਿਸ ਨੇ ਉਹੋ ਜਿਹਾ ਕੀਤਾ ਜੀ ਸਾਡੇ ਨਾਲ।
ਹੂੰ।
ਸਾਨੂੰ ਤਾਂ ਜੀ ਧੱਕੇ ਨਾਲ ਜੀ, ਸਾਨੂੰ ਤਾਂ ਇਸ ਤਰੀਕੇ ਨਾਲ ਜੀ ਫੜ ਕੇ ਗੱਡੀ ਦੇ ਵਿੱਚ ਬੱਸਾਂ ਦੇ ਵਿੱਚ ਇਸ ਤਰੀਕੇ ਨਾਲ ਸਿੱਟਿਆ ਜਾ ਕੇ ਜਿਵੇਂ ਕੋਈ ਫੁੱਟਬਾਲ ਨੂੰ ਛੱਡਦੀ ਹੁੰਦੀ ਹੈ ਪੁਲਿਸ ਧੱਕੇ ਨਾਲ, ਜਿਵੇਂ ਫੁੱਟਬਾਲ ਖੇਡਦਾ ਹੁੰਦਾ ਇਸ ਤਰੀਕੇ ਦੇ ਨਾਲ ਧੱਕਾ ਮੁੱਕੀ ਇਹਨਾਂ ਨੇ ਕੀਤੀ ਜੀ ਸਾਡੇ ਨਾਲ।
ਓਹੋ, ਅੱਛਾ। ਹੂੰ ਹੂੰ
ਇਹਨਾਂ ਨੇ ਸਾਡੀ ਬੇਇੱਜ਼ਤੀ ਵੀ ਕੀਤੀ, ਸਾਨੂੰ ਇਹ ਵੀ ਕਿਹਾ ਵੀ ਤੁਹਾਡੇ ਉੱਤੇ ਪਰਚਾ ਦਰਜ ਕਰਨ ਲੱਗਿਆ, ਜਿਹੜੇ ਤੁਸੀਂ ਆਏ ਸੀਗੇ ਇਹਨੇ ਤੁਹਾਡੇ ਉੱਤੇ ਪਰਚਾ ਦਰਜ ਹੋਊਗਾ ਤੇ ਤੁਹਾਨੂੰ ਜੇਲ੍ਹ ਦਾਖਲ ਕਰਨ ਲੱਗਿਆ, ਦੱਸੋ ਕੀ ਕਰੀਏ ਜੀ।
ਹੂੰ
ਅਸੀਂ ਕਿਹਾ ਜੀ ਅਸੀਂ ਜ਼ਮਾਨਤ ਕਰਾ ਲਾਂਗੇ, ਕੋਈ ਗੱਲ ਨਹੀਂ, ਇਹ ਤਾਂ ਕੋਈ ਗੱਲ ਨਹੀਂ ਜੀ, ਜ਼ਮਾਨਤ ਕਰਾ ਲਾਂਗੇ, ਪਹਿਲਾਂ ਅਸੀਂ ਕਿਹੜਾ ਜ਼ਮਾਨਤਾਂ ਨਹੀਂ ਕਰਾਈਆਂ, ਇਹ ਤਾਂ ਕੰਮ ਹੁੰਦਾ।
ਹੂੰ ਹੂੰ
ਪਰ ਪ੍ਰੋਟੈਸਟ ਕਹਿੰਦੇ ਅੱਗੇ ਤੋਂ ਤਾਂ ਨਹੀਂ ਕਰੋਗੇ? ਮੈਂ ਬਿਲਕੁਲ ਕਰਾਂਗੇ, ਇਹ ਸਾਡਾ ਫੰਡਾਮੈਂਟਲ ਰਾਈਟ ਹੈ।
ਹੂੰ ਹੂੰ
ਜਦੋਂ ਅਸੀਂ ਧਰਨੇ ਮੁਜ਼ਾਹਰੇ ਕਰਦੇ ਹੁੰਦੇ, ਭਗਵੰਤ ਮਾਨ ਸਾਡੇ ਕੋਲੇ ਆਉਂਦਾ ਹੁੰਦਾ ਸੀ, ਬਾਈ ਜੀ ਮੈਨੂੰ ਬੁਲਾ ਲਓ।
ਹੂੰ
ਅਸੀਂ ਸਪੀਕਰ ਸਾਡੇ ਸਾਊਂਡ ਸਿਸਟਮ ਸਾਡੇ, ਸਟੇਜ ਸਾਡੀ, ਪੈਸੇ ਸਾਡੇ, ਦਰੀਆਂ ਸਾਡੀਆਂ, ਲੋਕ ਸਾਡੇ।
ਅੱਛਾ, ਭਗਵੰਤ ਮਾਨ ਤੁਹਾਡੇ ਕੋਲ ਆਉਂਦਾ ਹੁੰਦਾ ਹੈਗਾ?
ਭਗਵੰਤ ਮਾਨ ਤਾਂ ਹਰ ਸਟੇਜ ਤੇ ਸਾਡੇ ਆਉਂਦਾ ਰਿਹਾ ਜੀ, ਬੋਲੋ ਜੀ।
ਅੱਛਾ।
ਹਰੇਕ ਸਟੇਜ ਦੇ ਉੱਤੇ ਸਾਡੀ ਤੇ ਹਰੇਕ ਹਾਂਜੀ।
ਅੱਜ ਪਛਾਣਦਾ ਭਗਵੰਤ ਮਾਨ? ਅੱਜ ਯਾਰੀ ਹੈਗੀ?
ਹਾਂਜੀ।
ਅੱਜ ਤੇ ਯਾਰੀ ਹੈਗੀ ਤੁਹਾਡੀ ਭਗਵੰਤ ਮਾਨ?
ਭਗਵੰਤ ਮਾਨ ਸਾਡੀ ਉਦੋਂ ਸਰਕਾਰ ਨਾਲ ਯਾਰੀ ਯੂਰੀ ਸਿੰਘਾਂ ਦੀ ਨਹੀਂ ਹੁੰਦੀ, ਸਿੰਘ ਤਾਂ ਆਪਦਾ ਆਪ ਰਾਜ ਭਾਗ
ਨਹੀਂ, ਉਹਦਾ ਭਗਵੰਤ ਮਾਨ ਨਾਲ ਹੈ ਗੱਲਬਾਤ?
Bhagwant Mann by face by name ਸਾਰਾ, ਉਹਨੂੰ ਕਿਹੜਾ ਪਤਾ ਨਹੀਂ, ਤੇ ਫੋਨ ਵੀ ਜ਼ਿਆਦਾ ਮੇਰੇ ਮੂੰਹ ਜ਼ਬਾਨੀ ਹੋਊ ਤੇ। ਇਹ ਤਾਂ ਨਹੀਂ ਗੱਲ ਹੈਗੀ ਕਿ ਮਾੜੇ ਚੰਗੇ ਸਮੇਂ 'ਚ ਸਾਡੇ ਨਾਲ ਨਹੀਂ ਰਿਹਾ ਉਹ। ਰਿਹਾ ਕਿ ਸਾਡੀ ਪਾਰਟੀ ਦਾ ਵਰਕਰ ਵੀ ਸੀ ਕਿਸੇ ਟਾਈਮ ਉਹ।
ਜੀ ਜੀ।
89 ਦੇ ਵਿੱਚ ਸਾਡਾ ਵਰਕਰ ਵੀ ਰਿਹਾ ਸਾਡਾ।
ਅੱਛਾ, ਅਕਾਲੀ ਦਲ ਅੰਮ੍ਰਿਤਸਰ।
ਅੰਮ੍ਰਿਤਸਰ ਦਾ ਵਰਕਰ ਵੀ ਸੀ ਸਾਡੀ।
ਅੱਜ ਤੇ ਮਾਨ ਸਾਹਿਬ ਨੂੰ ਬਹੁਤ ਮਾੜਾ ਬੋਲਦਾ ਵੀ ਇਹ ਤਾਂ ਖਾਲਿਸਤਾਨੀ ਪਾਰਟੀ ਹੈ, ਇਹ ਤਾਂ ਇਦਾਂ ਵਾ ਇਦਾਂ, ਫਿਰ ਵਰਕਰ ਵੀ ਰਹੇ ਇਹ।
ਇਹ ਵਰਕਰ ਵੀ, ਇਹਦਾ ਜਿਹੜੀ ਫਿਲਮ ਦੀ ਜਿਹੜੀ ਇਹ ਫਿਲਮਾਂ ਵੀ ਬਣਾਉਂਦਾ ਰਿਹਾ, ਇਹ ਜਦੋਂ ਉਹਦੀ ਸ਼ੁਰੂਆਤ ਹੁੰਦੀ ਰਹੀ ਹੈ, ਉਦਘਾਟਨ ਹੁੰਦਾ ਰਿਹਾ ਫਿਲਮ ਦਾ, ਇਹ ਤੇ ਬੱਬੂ ਮਾਨ ਸਾਨੂੰ ਬੁਲਾਉਂਦੇ ਰਹੇ ਨੇ ਜੀ ਉਰੇ ਚੰਡੀਗੜ੍ਹ ਜੀ।
ਅੱਛਾ।
ਇਹਦਾ ਫਿਲਮ ਦੇ ਵਿੱਚ ਵੀ ਮਾਨ ਸਾਹਿਬ ਤੋਂ ਪਹਿਲਾਂ ਦੀ ਗੱਲ ਨਹੀਂ ਸੀ ਕਰਦਾ ਜੀ, ਇਹ ਆਪ ਬੁਲਾਉਂਦਾ ਰਿਹਾ ਜੀ, ਮਾਨ ਸਾਹਿਬ ਆਓ ਜੀ। ਇਹਦਾ ਫਿਲਮਾਂ ਵੀ ਅਸੀਂ ਆਪ ਦੇਖਦੇ ਰਹੇ, ਜਿੰਨੀਆਂ ਮਰਜ਼ੀ ਦੇਖ ਲਓ ਜੀ, ਜੋ ਇਹਦੀ ਕੱਢ ਕੇ ਦੇਖ ਲਓ, ਬੱਬੂ ਮਾਨ ਜੀ ਨੂੰ ਪੁੱਛ ਲਓ, ਇਹਨੂੰ ਵੀ ਪੁੱਛ ਲਓ।
ਅੱਛਾ।
ਇਹ ਜੋ ਮਰਜ਼ੀ ਕਹਿ ਲਓ ਜੀ, ਇਹ ਤਾਂ ਜਦੋਂ ਬੁਲਾਉਂਦਾ ਰਿਹਾ ਜੀ ਮਾਨ ਸਾਹਿਬ ਦੇ ਪੈਰੀਂ ਹੱਥ ਵੀ ਲਾਉਂਦਾ ਰਿਹਾ ਜਿੱਥੇ ਤੱਕ ਕਰਦਾ ਰਿਹਾ ਉਸ ਟਾਈਮ। ਪਰ ਜਿਹੜੀ ਗੱਲ ਹੁਣ ਇਹਨੂੰ ਜਿਹੜੀ ਕੁਰਸੀ ਤੇ ਬੈਠ ਕੇ ਦੂਜੇ ਲੋਟੇ, ਸਾਨੂੰ ਤਾਂ ਪਹਿਲਾਂ ਪਤਾ।
ਅੱਜ ਮਾਨ ਸਾਹਿਬ ਜਦੋਂ ਪਾਰਲੀਮੈਂਟ ਮੈਂਬਰ ਸਨ, ਇਹਨੂੰ ਮਿਲਣ ਵਾਸਤੇ ਕਿਹਾ ਤੇ ਫਿਰ ਮਾਨ ਸਾਹਿਬ ਨੂੰ ਮਿਲਿਆ ਨਹੀਂ ਇਹ ਆਪ?
ਨਾ ਜੀ, ਮਿਲਿਆ ਨਹੀਂ ਜੀ।
ਅੱਛਾ, ਉਹ ਭੁੱਲ ਗਿਆ ਜਦੋਂ ਪੈਰੀਂ ਹੱਥ ਲਾਉਂਦਾ ਸੀ ਜਾਂ ਬੁਲਾਉਂਦਾ ਸੀ ਉਦੋਂ ਵੀ ਉਦੋਂ ਮੈਂ ਇਹਨਾਂ ਦੀ ਫਿਲਮਾਂ ਬੁਲਾਉਣ ਵੇਖਣ ਵਾਸਤੇ ਇਹਨਾਂ ਨੂੰ ਪਹਿਲਾਂ ਚੀਫ ਗੈਸਟ ਸੱਦਦਾ ਸੀਗਾ।
ਹਾਂਜੀ ਹਾਂਜੀ।
ਅੱਜ ਭੁੱਲ ਗਿਆ ਸਭ ਕੁਝ।
ਉਹ ਭੁੱਲ ਗਿਆ ਜੀ, ਉਹ ਨਹੀਂ ਮਿਲਿਆ ਜੀ, ਟਾਈਮ ਨਹੀਂ ਦਿੱਤਾ ਜੀ। ਉਹ ਇਸ ਕਰਕੇ ਦੀ ਜੀ ਕਹਿੰਦਾ ਜੀ ਮੈਂ ਸਾਨੂੰ ਹਰਵਾ ਦਿੱਤਾ ਜੀ। ਤੇ ਦੁਬਾਰੇ ਜਦੋਂ ਗੱਲਬਾਤ ਕਰਨ ਗਿਆ ਜੀ, ਜਿਹੜਾ ਇਹਨਾਂ ਦਾ ਨਰਿੰਦਰ ਸਿੰਘ ਬਰਾੜ ਹੈ ਜੀ, ਜਿਹੜਾ ਇਹਦਾ OSD ਲੱਗਿਆ ਹੋਇਆ ਜੀ, ਉਹਨੇ ਪਹਿਲਾਂ ਤਾਂ ਸਾਨੂੰ ਭੱਜ ਭੱਜ ਬੁਲਾਉਂਦਾ ਸੀ, ਮਗਰੋਂ ਉਹ ਵੀ ਮਿਲਣ ਤੋਂ ਭੱਜ ਗਿਆ ਜੀ। ਕਹਿੰਦਾ ਜੀ ਮੈਨੂੰ ਕਹਿੰਦੇ ਨੇ ਵੀ ਜੇ ਇਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵਾਲਿਆਂ ਨਾਲ ਮਿਲਿਆ ਤੇਰੀ ਛੁੱਟੀ ਹੋ ਜਾਊਗੀ। ਇਹ ਦੱਸੋ ਜੀ ਪਹਿਲਾਂ ਮੈਨੂੰ ਪਤਾ, ਨਰਿੰਦਰ ਸਿੰਘ ਬਰਾੜ ਇਹ ਗੱਲ ਕਹਿੰਦਾ ਜੀ।
ਨਰਿੰਦਰ ਸਿੰਘ ਬਰਾੜ ਉਹ ਸਰਕਾਰੀ ਬੰਦਾ, ਉਹਨੂੰ ਵੀ ਇਹੀ ਗੱਲ।
ਸਰਕਾਰੀ ਬੰਦਾ PCS ਆਦਮੀ ਜੀ, ਉਹਦੇ ਧੌਣ ਚੱਕੜ ਹੈ ਜੀ, ਉਹ ਤਾਂ ਕੋਈ ਨਹੀਂ ਕੀਲਾ ਕੱਢ ਦਿਆਂਗੇ, ਕੋਈ ਗੱਲ ਨਹੀਂ, ਸਰਕਾਰ ਬਦਲਣ ਵਾਲੀ ਹੈ, ਦੇਖ ਲਾਂਗੇ ਉਹਨੂੰ ਵੀ ਜੇ ਕਿਤੇ ਕਿਹੜੇ ਭਾਅ ਵਿਕਦੀ ਹੈ, ਕੋਈ ਗੱਲ ਨਹੀਂ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਇਹ ਤਾਂ ਗੱਲ ਕੋਈ ਗੱਲ ਨਹੀਂ ਵੀ ਹੁਣ ਤੁਸੀਂ ਸਰਕਾਰੀ ਰਾਸ਼ਨ ਲੋਕਾਂ ਦੇ ਜਿਹੜੇ ਪੈਸੇ ਨੇ ਉਹਨਾਂ ਦੇ ਟੈਕਸ ਦੇ ਨਾਲ ਤੁਸੀਂ ਇੱਥੇ ਸਾਡਾ ਟੈਕਸ ਅਸੀਂ ਪੇ ਕਰਦੇ ਨਜ਼ਾਰੇ ਤੁਸੀਂ ਲੈ ਰਹੇ ਹੋ, ਕੋਈ ਗੱਲ ਨਹੀਂ, ਇੱਦਾਂ ਵਕਤ ਆਉਂਦਾ ਜਾਂਦਾ ਰਹਿੰਦਾ। ਇੱਥੇ ਵੱਡੇ ਵੱਡੇ ਆਏ ਨੇ, ਇਹ ਕੁਰਸੀ।
ਪਰ ਜਿਹੜਾ ਬੰਦੀ ਸਿੰਘਾਂ ਵਾਲਾ ਮਸਲਾ ਵੀਰ ਜੀ, ਚਲੋ ਇਹ ਤਾਂ ਗੱਲ ਹੁੰਦੀ ਰਹੂਗੀ ਆਪਣੀ, ਬੰਦੀ ਸਿੰਘਾਂ ਵਾਲਾ ਮਸਲਾ ਹੱਲ ਕਿਵੇਂ ਹੋਏ? ਕਿਉਂਕਿ ਬਹੁਤ ਲੰਮੇ ਸਮੇਂ ਤੋਂ ਸੰਘਰਸ਼ ਚੱਲਦਿਆ ਹੋ ਗਿਆ ਆ, 2 ਸਾਲ ਹੀ ਹੋ ਗਏ ਆ, 7 ਜਨਵਰੀ 2 ਸਾਲ ਹੋ ਗਏ ਆ ਗੱਲ ਅੱਗੇ ਤੁਰਦੀ ਨਹੀਂ ਪਈ, ਸਰਕਾਰ ਸੁਣਨ ਨੂੰ ਤਿਆਰ ਨਹੀਂ।
ਜੀ,
ਰੋਜ਼ ਜਥਾ ਉੱਥੋਂ ਜਾਂਦਾ ਹੈ ਤੇ ਮੁੱਖ ਮੰਤਰੀ ਰਿਹਾਇਸ਼ ਦੇ ਬਾਹਰ ਹੀ ਰੋਕ ਦਿੱਤਾ ਜਾਂਦਾ, ਉੱਥੇ ਬੈਠ ਕੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਕੇ ਆ ਜਾਂਦੇ ਆ। ਕਿੰਨਾ ਕੁ ਚਿਰ ਚੱਲੂਗਾ?
ਇਹ ਤਾਂ ਚੰਡੀਗੜ੍ਹ ਨਹੀਂ ਵੜਨ ਦਿੰਦੇ ਜੀ, ਮੁੱਖ ਮੰਤਰੀ ਦਾ ਕਿੱਥੇ ਜਾਣ ਦਿੰਦਾ ਜੀ।
ਕਿੱਦਾਂ ਕਰ
ਗੱਲ ਇਹ ਸੀ ਜੀ, ਇਹਦਾ ਦੇ ਕੋਲੇ ਮੁੱਖ ਮੰਤਰੀ ਦੀ ਜੇ ਨੀਤੀ ਸਾਫ਼ ਹੋਵੇ ਇਹਨਾਂ ਦੀ, ਕੇਜਰੀਵਾਲ ਤੇ ਦੋਨਾਂ ਦੀ, ਜਿਹਾ ਕੋਈ ਮਸਲਾ ਨਹੀਂ ਹੈਗਾ ਵੀ ਜਿਹੜਾ ਕੋਈ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਨਾ ਚੀਫ ਮਿਨਿਸਟਰਾਂ ਦੀ ਸੁਣਦਾ ਹੋਵੇ।
ਇਹ ਤਾਂ ਮਸਲਾ ਹੀ ਨਹੀਂ ਹੈ। ਰੋਜ਼ ਜਾਂਦੇ ਨੇ, ਜਦੋਂ ਪੁਲਿਸ ਲੈਣ ਜਾਂਦੇ ਨੇ, ਲੋਕਾਂ ਨੂੰ ਕੁੱਟਣਾ ਹੋਵੇ, ਬਟਾਲੀਅਨ ਸੱਦਣੀ ਹੋਣ, ਇੱਕ ਫੋਨ ਤੇ ਉਹਦੀ ਆ ਜਾਂਦੀਆਂ ਨੇ ਜੀ।
ਆ ਜਾਂਦੇ।
ਕਹਿਣ ਦੀ ਲੋੜ ਨਹੀਂ ਹੁੰਦੀ, ਜੋ ਕੋਈ ਕੁਝ ਕਹਿੰਦੇ ਨੇ ਉਹਦੀ ਆ ਜਾਂਦੀ। ਜਦੋਂ ਲੋਨ ਲੈਣਾ ਹੋਵੇ, ਪੈਸੇ ਲੈਣਾ ਹੋਣ, ਉਦੋਂ ਕਿਵੇਂ ਉਹਦੀ ਇਹਨੂੰ ਮਿਲ ਜਾਂਦਾ ਇਹਨਾਂ ਨੂੰ। ਜਦੋਂ ਡੀਜੀਪੀ ਲਾਉਣਾ ਹੋਵੇ ਬਿਨਾਂ ਗੱਲ ਤੋਂ ਤੇ ਜਿਹੜਾ ਮਰਜ਼ੀ ਕੋਈ ਚੀਫ ਸੈਕਟਰੀ ਲਾਉਣਾ ਹੋਵੇ, ਇਹਨਾਂ ਨੂੰ ਅਪਰੂਵਲ ਉਹਦੇ ਕਿਸ ਕਿਸ ਤਰੀਕੇ ਨਾਲ ਮਿਲ ਜਾਂਦੀ ਵੀ ਕਿਹੜੇ ਨੂੰ ਲਾਉਣਾ ਜੀ, ਦੱਸੋ ਨਾ ਮੈਨੂੰ ਗੱਲ। ਇਹਨਾਂ ਨੂੰ ਜੇ ਡੀਜੀਪੀ ਲਾਉਣ ਦੇ ਲਈ ਜਿਹਦੀ ਟਰਮ ਹੀ ਬਣਦੀ ਨਹੀਂ ਸੀ, ਉਹਨੂੰ ਮਿੰਟੋ ਮਿੰਟੀ ਕੇਂਦਰ ਨੇ, ਯੂਪੀਐਸਸੀ ਨੇ ਕਹਿਤਾ ਵੀ ਲਾਈ ਰੱਖੋ, ਕੋਈ ਗੱਲ ਨਹੀਂ, ਪਰਮਾਨੈਂਟ ਤਾਂ ਡੀਜੀਪੀ ਹੈ ਨਹੀਂਗਾ। ਆਰਜੀ ਤੌਰ ਤੇ ਲਾਇਆ ਸੀਗਾ, ਪਰਮਾਨੈਂਟ ਤਾਂ ਡੀਜੀਪੀ ਨਹੀਂ ਲੱਭਿਆ ਸਾਡੀ ਸਟੇਟ ਨੂੰ। ਜੇ ਇਹੀਆਂ ਜਿਹੀਆਂ ਗੱਲਾਂ ਵਾਸਤੇ ਜੇ ਕੇਂਦਰ ਇਹਦੇ ਨਾਲ ਸਿੱਧਾ ਹੈ ਤੇ ਫੇਰ ਤਾਂ ਗੱਲਾਂ ਕਾਹਦੀਆਂ ਨੇ? ਫੇਰ ਤਾਂ ਇਹ ਤਾਂ ਗੱਲ ਹੋ ਹੀ ਨਹੀਂ ਸਕਦੀ ਜੀ।
ਗੱਲਾਂ ਵੀ ਮਤਲਬ ਜੇ ਆਪਾਂ ਕਹੀਏ ਵੀ ਇਹ ਸਭ ਕੁਝ ਰਲੀ ਰਲੀ ਮਿਲੀ ਸਰਕਾਰ ਆ, ਸਾਨੂੰ ਵੇਖਣ ਨੂੰ ਵੱਖ ਲੱਗਦੇ ਆ, ਪਰ ਇਹਨਾਂ ਦੀਆਂ ਜਦੋਂ ਆਪਣੀਆਂ ਫਾਇਦੇ ਲੈਣੇ ਹੁੰਦੇ ਆ, ਲੋਨ ਲੈਣੇ ਹੁੰਦੇ ਆ ਜਾਂ ਬਟਾਲੀਅਨ ਸੱਦਣੀ ਹੁੰਦੀ ਹੈ, ਉਦੋਂ ਤੇ ਇਹਨਾਂ ਦੇ ਇੱਕ ਫੋਨ ਤੇ ਆ ਜਾਂਦੀ ਹੈ। ਜਦੋਂ ਪੰਜਾਬ ਦੇ ਹਿੱਤਾਂ ਦੀ ਗੱਲ ਕਰਨੀ ਹੁੰਦੀ ਹੈ, ਉਦੋਂ ਇਹ ਕਹਿ ਦਿੰਦੇ ਵੀ ਸਾਡੀ ਸੈਂਟਰ ਨਾਲ ਬਣਦੀ ਨਹੀਂ। ਇਦਾਂ ਹੀ ਕਹਿ ਦਿੰਦੇ ਆ। ਤੇ ਬੰਦੀ ਸਿੰਘ ਵਾਲੇ ਮਸਲੇ ਬਾਰੇ ਵੀ ਫਿਰ ਇਹ ਗੱਲ ਕਰਨਾ ਨਹੀਂ ਚਾਹੁੰਦੇ, ਇਹਦਾ ਮਤਲਬ ਇਹੀ ਆ।
ਦੇਖੋ ਜੀ, ਜਿਹੜੀ ਇਹ ਪਾਰਟੀ ਹੈ ਆਮ ਆਦਮੀ ਪਾਰਟੀ, ਕਿਸੇ ਬੀਜੇਪੀ ਵਾਲੀ ਹੈ, ਉਹਦੀ ਵਿਚਾਰਧਾਰਾ ਆਰਐਸਐਸ, ਆਰਐਸਐਸ ਦੀ ਵਿਚਾਰਧਾਰਾ ਸਨਾਤਨ ਧਰਮ ਤੋਂ ਬਾਹਰ ਹੋ ਕੇ ਵੀ ਹਿੰਦੂ ਰਾਸ਼ਟਰ ਦੀ। ਜਿਹੜੀ ਵਿਚਾਰਧਾਰਾ ਕਾਮਰੇਡਾਂ ਉਹ ਮਾਰਕਸਵਾਦੀ ਹੈ, ਉਹਨਾਂ ਦੀ ਆਪਦੀ ਵਿਚਾਰਧਾਰਾ ਹੈ। ਕਾਂਗਰਸੀਆਂ ਦੀ ਜਿਹੜੀ ਗਾਂਧੀਵਾਦੀ ਵਿਚਾਰਧਾਰਾ ਸੀ, ਵਿਚਾਰਧਾਰਾ ਉਹੀ ਹਿੰਦੂ ਜੈਂਟਲਮੈਨਾਂ ਦੀ ਸੀ ਉਹਨਾਂ ਦੀ ਵੀ, ਹਿੰਦੂ ਰਾਸ਼ਟਰ ਵਾਲੀ। ਜਿਹੜੀ ਸਿੱਖ ਨੇ, ਇਹਨਾਂ ਦੀ ਆਪਦੀ ਵਿਚਾਰਧਾਰਾ ਹੈ। ਸ਼੍ਰੋਮਣੀ ਅਕਾਲੀ ਦਲ ਕੋਈ ਵੀ ਹੋਣ, ਜੇ ਆਪਦੀ ਜੋ ਗੁਰੂ ਨਾਨਕ ਦੇ ਫਲਸਫੇ ਤੋਂ ਮੰਨ ਕੇ ਸੋਵਰਨਟੀ ਦੀ ਗੱਲ ਕਰਦੇ ਹਾਂ, ਸਿੱਖ ਰਾਜ ਸਿੱਖ ਸਟੇਟ ਦੀ ਗੱਲ ਕਰਦੇ ਹਾਂ, ਅਸੀਂ ਸਾਰੇ ਅਕਾਲੀ ਉਹੀ ਕਹਿੰਦੇ ਨੇ, ਉਹੀ ਹੁੰਦੀ।
ਜੀ ਜੀ ਜੀ
ਜਿਹੜੀ ਇਹ ਪਾਰਟੀ ਹੈ, ਇਹ ਗੈਰ ਵਿਚਾਰਧਾਰਕ ਪਾਰਟੀ ਹੈ, ਡੈਪੂਟੇਸ਼ਨ ਦੀ ਪਾਰਟੀ ਹੈ, ਨਸ਼ਟ ਕਰਨ ਦੀ ਪਾਰਟੀ ਹੈ ਤੇ ਗਾਉਣ ਵਜਾਉਣ ਦੀ ਪਾਰਟੀ ਹੈ। ਡੈਪੂਟੇਸ਼ਨ ਤੇ ਆਏ ਨੇ, ਕੋਈ ਵਿਚਾਰਧਾਰਾ ਇਹਨਾਂ ਦੀ ਹੈ ਨਹੀਂ ਸਿੱਖੀ ਔਰ ਸਿੱਖਾਂ ਪ੍ਰਤੀ ਤੇ ਪੰਜਾਬ ਪ੍ਰਤੀ ਤੇ ਪੰਜਾਬੀਅਤ ਪ੍ਰਤੀ। ਇਹਨਾਂ ਨੂੰ ਨਾ ਇਹ ਜਿਹੜੇ ਕੋਈ 10-15 ਕੁ ਬੰਦੇ ਹੈਗੇ ਨੇ, ਚੰਗੇ ਬੰਦੇ ਹੈਗੇ ਨੇ, ਜਿਹੜੇ ਬੰਦਿਆਂ ਦੀ ਬੈਕਗ੍ਰਾਉਂਡ ਵੀ ਅੱਛੀ ਹੈ, ਸੂਝ-ਬੂਝ ਵੀ ਹੈਗੀ, ਉਹਨਾਂ ਦੀ ਸ਼ਾਇਦ ਇਸ ਸਰਕਾਰ ਦੇ ਵਿੱਚ ਨਹੀਂ ਚੱਲਦੀ। ਚਾਹੇ ਬਤੌਰ ਮਿਨਿਸਟਰ ਕਿਉਂ ਨਾ ਹੋਣ, ਚਾਹੇ ਕੋਈ ਪਾਰਟੀ ਦੇ ਉੱਚੇ ਅਹੁਦੇ ਤੇ ਕਿਉਂ ਨਾ ਬੈਠਾ ਹੋਵੇ, ਇਹਨਾਂ ਦੀ ਸੁਣਵਾਈ ਉਹਨਾਂ ਦੀ ਨਹੀਂ ਹੈ। ਜਿਹੜੇ ਇਹ ਬੰਦੇ ਨੇ, ਇਹਨਾਂ ਨੇ ਸੁਣਨਾ ਕਿਸੇ ਦਾ ਹੈ ਨਹੀਂ ਜੀ। ਇਹਨਾਂ ਨੇ ਨਹੀਂ ਕਰਨਾ ਹੈਗਾ। ਜੇ ਇਹਨਾਂ ਨੇ ਕਰਨ ਤੇ ਹੋਵੇ, ਲੈ ਮੈਂ ਦੱਸ ਦਿੰਦਾ ਤੇ ਸੇਖੋਂ ਸਾਹਿਬ, ਕੰਮ ਹੀ ਦੋ ਇਹ ਨੇ। ਜੇ ਪੰਜਾਬ ਸਰਕਾਰ ਸੁਹਿਰਦ ਹੈਗੀ ਬੰਦੀ ਸਿੰਘਾਂ ਪ੍ਰਤੀ, ਵਿਧਾਨ ਸਭਾ ਦੇ ਵਿੱਚ ਮਤਾ ਲਾਇਆ ਜਾਵੇ, ਵਿਧਾਨ ਸਭਾ 'ਚ ਮਤਾ ਪਾ ਦੇਵੇ। ਬਹੁਤ 94 ਐਮਐਲਏ ਨੇ ਇਹਨਾਂ ਕੋਲੇ, ਬਹੁਤ ਮਤਾ ਹੈ, ਵਿਰੋਧੀ ਧਿਰ ਵੀ ਕੋਈ ਪੂਰੀ ਨਹੀਂ ਹੈ ਇਹਨਾਂ ਕੋਲੇ।
ਬਿਲਕੁਲ ਬਿਲਕੁਲ।
ਇਹਨਾਂ ਨੂੰ ਕੌਣ ਰੋਕਣ ਵਾਲਾ?
ਕੋਈ ਰੋਕ ਨਹੀਂ ਸਕਦਾ।
ਮਤਾ ਲਿਆਇਆ ਉਹਨੇ, ਪਾ ਦੇਣ ਮਤਾ ਹੈ।
ਨਹੀਂ ਪਾ ਸਕਦਾ।
ਵੱਡੀ ਪਤਾ ਲੱਗ ਜੂ ਵੀ ਹਾਂ ਵੀ ਸਟੇਟ ਪੱਖੀ ਨੇ ਇਹ। ਜੇ ਉਹ ਵੀ ਨਹੀਂ ਕਰ ਸਕਦੇ, ਤੁਹਾਨੂੰ ਲੱਗਦਾ ਵੀ ਉਹ ਕਰੂਗਾ, ਤੁਸੀਂ ਮੰਤਰੀ ਮੰਡਲ ਦੀ ਮੀਟਿੰਗ 'ਚ ਮਤਾ ਪਾ ਦਿਓ, ਤੁਸੀਂ ਆਰਡੀਨੈਂਸ ਜਾਰੀ ਕਰ ਸਕਦੇ, ਕੀ ਨਹੀਂ ਕਰ ਸਕਦੇ?
ਤੁਸੀਂ ਆਪਦੀ ਚਾਰਾਜੋਈ ਕਿਹੜੀ ਕੀਤੀ ਹੈ? ਕਿਸੇ ਪ੍ਰਧਾਨ ਮੰਤਰੀ, ਕਿਸੇ ਗ੍ਰਹਿ ਮੰਤਰੀ ਨੂੰ, ਕਿਸੇ ਨੂੰ ਮਿਲੇ ਹੋਣ, ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਮਿਲੇ ਹੋਣ, ਕਿਤੇ ਗਏ ਹੋਣ ਕਿਤੇ ਵੀ, ਤੇ ਇਹਨਾਂ ਨੇ ਤਾਂ ਕਿਸੇ ਨਾਲ ਗੱਲ ਨਹੀਂ ਕੀਤੀ।
ਜੀ ਜੀ
ਜੇ ਇਹਨਾਂ ਨੇ ਨਹੀਂ ਗੱਲ ਕੀਤੀ ਤੇ ਹੋਰ ਗੱਲ ਕਿੱਥੇ ਕੀਤੀ ਹੈ? ਜਾਂ ਚੀਫ ਜਸਟਿਸ ਨੂੰ ਕੋਈ ਸਰਕਾਰ ਨੇ ਕੋਈ ਰਿਟ ਪਾਈ ਹੋਵੇ, ਕੋਈ ਜਨਹਿਤ ਪਟੀਸ਼ਨ ਪਾਈ ਹੋਵੇ, ਵੈਸੇ PLA ਪਾਈ ਹੋਵੇ, ਵੈਸੇ ਸਰਕਾਰ ਨੇ ਕੋਈ ਮੰਗਿਆ ਹੋਵੇ ਸੁਪਰੀਮ ਕੋਰਟ ਦੇ ਉੱਤੋਂ ਸੁਝਾਅ ਵੀ ਇਸ ਤਰੀਕੇ ਨਾਲ ਕੀ ਕੀਤਾ ਜਾਏ, ਇਹ ਤਾਂ ਕਾਨੂੰਨੀ ਕਾਰਵਾਈ ਵੀ ਕੋਈ ਨਾ ਹਾਈ ਕੋਰਟ ਨਾ ਸੁਪਰੀਮ ਕੋਰਟ ਕਿਤੇ ਵੀ ਨਹੀਂ। ਇਹ ਤਾਂ ਅਦਾਲਤੀ ਪ੍ਰਕਿਰਿਆ ਵੀ ਇਹਨਾਂ ਨੇ ਸ਼ੁਰੂ ਨਹੀਂ ਕੀਤੀ।
ਬਿਲਕੁਲ ਜੀ, ਗੱਲ ਇਹ ਆ ਵੀ ਵੀਡੀਓ ਲੰਮੀ ਹੋ ਜਾਏਗੀ। ਸਿੱਧੂ ਸਾਹਿਬ ਨਾਲ ਆਪਾਂ ਗੱਲਬਾਤ ਲਗਾਤਾਰ ਜਾਰੀ ਰੱਖਾਂਗੇ, ਅਗਲੇ ਐਪੀਸੋਡ ਵੀ ਤੁਹਾਡੇ ਸਾਹਮਣੇ ਲਿਆਵਾਂਗੇ, ਕਿਉਂਕਿ ਸਿੱਧੂ ਸਾਹਿਬ ਦੇ ਜਰਨੀ ਤੇ ਵੀ ਆਪਾਂ ਗੱਲਬਾਤ ਕਰਾਂਗੇ, ਕਿਉਂਕਿ ਬਹੁਤ ਲੰਮਾ ਸੰਘਰਸ਼ ਹੈ ਇਹਨਾਂ ਦਾ ਰਾਜਨੀਤੀ ਵਿੱਚ ਵੀ। ਇਹਨਾਂ ਦੇ ਫਾਦਰ ਸਾਹਿਬ ਬਹੁਤ ਵੱਡੇ ਕਾਮਰੇਡ ਸਨ, ਜਿਨ੍ਹਾਂ ਨੇ ਪੰਜਾਬ ਦੇ ਹਿੱਤਾਂ ਲਈ, ਪੰਜਾਬ ਲਈ ਲੰਮੀ ਜੰਗ ਵੀ ਲੜੀ ਹੈ। ਸੋ ਬੰਦੀ ਸਿੰਘਾਂ ਦੀ ਗੱਲਬਾਤ ਕਰ ਰਹੇ ਸੀ। ਬੰਦੀ ਸਿੰਘਾਂ ਦੇ ਲਈ ਜਿਵੇਂ ਸਰਦਾਰ ਗੋਪਾਲ ਸਿੰਘ ਸਿੱਧੂ ਜੀ ਨੇ ਗੱਲ ਕਹੀ ਹੈ ਵੀ ਨਾ ਤੇ ਕੋਈ ਇਹਨਾਂ ਨੇ ਮਤਾ ਪਾਇਆ ਵਿਧਾਨ ਸਭਾ ਦੇ ਵਿੱਚ, 92 MLA ਇਹਨਾਂ ਦੇ ਆ, ਬਹੁਮਤ ਇਹਨਾਂ ਦੇ ਆ, ਸਰਕਾਰ ਇਹਨਾਂ ਕੋਲ ਹੈ, ਤਾਕਤ ਇਹਨਾਂ ਕੋਲ ਹੈ, ਕੋਈ ਆਰਡੀਨੈਂਸ ਪਾਸ ਨਹੀਂ ਕੀਤਾ, ਕੋਈ ਕਿਸੇ ਕਿਸਮ ਦਾ ਇਹਨਾਂ ਨੇ ਚਾਰਾਜੋਈ ਕੀਤੀ ਨਹੀਂ, ਨਾ ਹੀ ਕਿਸੇ ਇਹਨਾਂ ਦਾ ਕੋਈ ਮੰਤਰੀ ਮੰਡਲ ਸੈਂਟਰ ਸਰਕਾਰ ਨੂੰ ਜਾ ਕੇ ਮਿਲਿਆ ਜਾਂ ਮੁੱਖ ਮੰਤਰੀ ਬਤੌਰ ਸਟੇਟ ਦਾ ਮੁੱਖ ਮੰਤਰੀ ਸੈਂਟਰ ਨੂੰ, ਚੀਫ ਮਿਨਿਸਟਰ ਨੂੰ ਜਾਂ ਰਾਸ਼ਟਰਪਤੀ ਨੂੰ ਚਿੱਠੀ ਲਿਖ ਸਕਿਆ ਹੁਣ ਤੱਕ। ਜੇ ਬੰਦੀ ਸਿੰਘਾਂ ਲਈ ਸੁਹਿਰਦ ਹੁੰਦੇ ਤੇ ਇਹ ਹੁਣ ਤੱਕ ਬੰਦੀ ਸਿੰਘਾਂ ਦਾ ਮਸਲਾ ਹੱਲ ਹੋ ਜਾਣਾ ਸੀ। ਅੱਜ ਭਗਵੰਤ ਮਾਨ ਸਾਹਿਬ ਦਾ ਬਿਆਨ ਆਉਂਦਾ ਵਾ ਵੀ ਸਟੇਟ ਦੇ ਹੱਥ ਕੁਝ ਨਹੀਂ, ਪਰ ਸਟੇਟ ਦੇ ਹੱਥ ਜੋ ਕੁਝ ਸਟੇਟ ਕਰ ਸਕਦਾ ਉਹ ਵੀ ਕੁਝ ਨਹੀਂ ਕੀਤਾ। ਜਿਵੇਂ ਸੁਖਬੀਰ ਬਾਦਲ ਜਾਂ ਇਹਨਾਂ ਦੇ ਫਾਦਰ ਸਾਹਿਬ ਜਾਂ ਕੈਪਟਨ ਅਮਰਿੰਦਰ ਸਿੰਘ, ਇਹ ਸਾਰੇ ਬੰਦੀ ਸਿੰਘਾਂ ਦੇ ਲਈ ਬਹੁਤ ਨਫ਼ਰਤ ਰੱਖਦੇ ਸਨ। ਇਸੇ ਤਰ੍ਹਾਂ ਨਫ਼ਰਤ ਇਹਨਾਂ ਦੀ ਜਗ ਜ਼ਾਹਰ ਹੁੰਦੀ ਹੈ ਜਿਹੜੀ ਨਵੀਂ ਸਰਕਾਰ ਹੈ। ਸੋ ਸਰਦਾਰ ਗੋਪਾਲ ਸਿੰਘ ਸਿੱਧੂ ਜੀ, 7 ਜਨਵਰੀ ਨੂੰ ਭਗਵੰਤ ਮਾਨ ਨੇ ਰੋਕਣ ਦਾ ਯਤਨ ਕੀਤਾ, ਸਰਕਾਰ ਨੇ ਤਾਣ ਲਾ ਲਿਆ ਵੀ ਅਸੀਂ ਉੱਥੇ ਸਿੱਖ ਨਹੀਂ ਪਹੁੰਚਣ ਦੇਣੇ, ਪਰ ਇਹ 50 ਸਿੰਘਾਂ ਦੇ ਜਥੇ ਦੇ ਨਾਲ ਆਪਣੀ ਪਾਰਟੀ ਵੱਲੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸਮੂਹ ਮੈਂਬਰਾਂ ਨਾਲ ਰਲ ਕੇ ਭਗਵੰਤ ਮਾਨ ਦੀ ਕੋਠੀ ਦੇ ਬਾਹਰ ਜਾ ਕੇ ਬੈਠੇ, ਪ੍ਰੋਟੈਸਟ ਵੀ ਕੀਤਾ ਵਾ, ਨਾਅਰੇ ਵੀ ਲਾਏ ਆ, ਹੱਥ ਵਿੱਚ ਮੋਟੋ ਵੀ ਫੜੇ ਹੋਏ ਸਨ ਔਰ ਸਰਕਾਰ ਨੂੰ ਦੱਸ ਦਿੱਤਾ ਵੀ ਅਸੀਂ ਜਾਗਦੇ ਆ, ਸਾਡੇ ਮਸਲਿਆਂ ਦਾ ਹੱਲ ਕੀਤਾ ਜਾਵੇ। ਫਿਰ ਗੱਲਬਾਤ ਕਰਾਂਗੇ ਇਸ ਮਸਲੇ ਬਾਰੇ, ਗੱਲਬਾਤ ਕਰਦੇ ਰਵਾਂਗੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।